ਕੌਰ ਢਿਲੋਂ ਹਾਜ਼ਰ ਨੇ, ਜਿਹੜੇ ਕਿ ਸਾਹਿਤ ਵਿਗਿਆਨ ਕੇਂਦਰ ਦੇ ਨਾਲ ਸੰਬੰਧਿਤ ਨੇ ਔਰ ਪੰਜਾਬ ਤੇ ਹਰਿਆਣਾ ਦੀ ਸਾਂਝੀ ਰਾਜਧਾਨੀ ਚੰਡੀਗੜ੍ਹ ਦੇ ਗੁਆਂਢ ਇੱਕ ਬਹੁਤ ਸੋਹਣਾ ਨਗਰ ਪੈਂਦਾ ਮੋਹਾਲੀ, ਉੱਥੋਂ ਤਸ਼ਰੀਫ ਲਿਆਏ ਨੇ ਔਰ ਉਹਨਾਂ ਨੂੰ ਜੀ ਆਇਆਂ ਨੂੰ ਆਖਦੇ ਹਾਂ, ਕਿਉਂਕਿ ਜਦੋਂ ਵੀ ਕੋਈ ਪੰਜਾਬ ਤੋਂ ਆਉਂਦਾ ਤੇ ਇੰਝ ਲੱਗਦਾ ਕਿ ਉੱਥੋਂ ਕੋਈ ਸੁੱਖ ਸੁਨੇਹਾ ਲੈ ਕੇ ਸਾਡੇ ਕੋਲ ਪਹੁੰਚਿਆ ਜੀ। ਤੇ ਲਓ ਦਵਿੰਦਰ ਕੌਰ ਢਿਲੋਂ ਹੁਣਾਂ ਨੂੰ ਜਿੱਥੇ ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ, ਉੱਥੇ ਅੱਜ ਉਹਨਾਂ ਦੀਆਂ ਵੱਖ-ਵੱਖ ਵਿਧਾਵਾਂ ਨੂੰ ਵੀ ਤੁਹਾਡੇ ਰੂਬਰੂ ਕਰਾਂਗੇ। ਦਵਿੰਦਰ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸੋ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਜੀ ਸਾਡੇ ਇਸ ਛੋਟੇ ਪਰ ਖੂਬਸੂਰਤ ਮੁਲਕ 'ਚ ਆ ਕੇ, ਤੇ ਥੋੜ੍ਹਾ ਬਹੁਤ ਸਾਨੂੰ ਆਪਣੇ ਬਾਰੇ ਦੱਸੋ, ਜਾਣ ਪਛਾਣ ਆਪਣੀ।
ਨਹੀਂ, ਮੈਨੂੰ ਬਹੁਤ ਵਧੀਆ ਲੱਗ ਰਿਹਾ, ਬਹੁਤ ਹੀ ਖੂਬਸੂਰਤ ਸ਼ਹਿਰ ਹੈ, ਇੰਨਾ ਅੱਛਾ ਵਾਤਾਵਰਨ ਤੇ ਬਹੁਤ ਵਧੀਆ ਲੱਗ ਰਿਹਾ।
ਜੀ ਜੀ
ਤੇ ਮੈਂ ਆਪਣੇ ਬਾਰੇ ਕੁਝ ਦੱਸਣਾ ਚਾਹਾਂਗੀ।
ਜ਼ਰੂਰ।
ਮੇਰਾ ਨਾਮ ਦਵਿੰਦਰ ਕੌਰ ਢਿਲੋਂ ਹੈ ਜੀ ਤੇ ਮੋਹਾਲੀ ਪੰਜ ਫੇਸ ਅਸੀਂ ਰਹਿੰਦੇ ਹਾਂ।
ਹੂੰ ਹੂੰ ਜੀ।
ਤੇ ਇੱਥੇ ਮੇਰੇ ਬੱਚੇ ਨੇ ਦੋਨੋਂ, ਤਿੰਨੋਂ ਬੱਚੇ ਨੇ ਤੇ ਸਾਰੇ ਸਿਟੀਜ਼ਨ ਨੇ ਇੱਥੇ।
ਅੱਛਾ ਜੀ, ਕਿਆ ਬਾਤ ਹੈ,
ਤੇ ਤੀਸਰੀ ਫੇਰੀ ਹੈ ਮੇਰੀ ਨਿਊਜ਼ੀਲੈਂਡ ਦੀ।
ਬਹੁਤ ਖੂਬ, ਬਹੁਤ ਖੂਬ, ਬਹੁਤ ਸੋਹਣੀ ਗੱਲ
ਹਾਂਜੀ, ਤੇ ਪਹਿਲਾਂ ਮੈਂ ਬਾਈ ਚ ਆਈ ਸੀਗੀ, ਉੱਥੇ ਵੀ ਸਾਹਿਤਕ ਸਾਥ ਵੱਲੋਂ ਸਨਮਾਨਿਤ ਕੀਤਾ ਗਿਆ ਸੀ ਨਿਊਜ਼ੀਲੈਂਡ ਵੱਲੋਂ।
ਹੈ, ਬਹੁਤ ਬਹੁਤ ਵਧੀਆ
ਹਾਂ, ਜੱਗੀ ਜੌਹਲ ਜੀ ਸੀਗੇ, ਕਰਮਜੀਤ ਆਕਲੀਆ, ਮੈਡਮ ਹਰਜੀਤ ਜੀ ਸੀਗੇ ਤੇ ਉਹਨਾਂ ਨੇ ਮੇਰਾ ਰੂਬਰੂ ਪ੍ਰੋਗਰਾਮ ਕਰਵਾਇਆ ਸੀ।
ਜੀ। ਹਾਂਜੀ।
ਤੇ ਫਿਰ ਇੱਕ ਹਿੰਦੀ ਪ੍ਰੋਗਰਾਮ ਸੀ ਉਰਦੂ ਦਾ, ਉਹ ਉਹਦੇ ਵਿੱਚ ਵੀ ਹਾਂਜੀ ਮੈਂ ਮੇਰੀ ਹਿੰਦੀ ਗਜ਼ਲ ਸੀਗੀ, ਉਹ ਗਾਈ ਸੀ।
ਅੱਛਾ ਜੀ, ਅੱਛਾ ਜੀ, ਬਹੁਤ ਖੂਬ ਜੀ
ਤੇ ਹੁਣ ਇਹ ਤੁਹਾਡੇ ਰੂਬਰੂ ਆ। ਤੇ ਬਾਕੀ ਆਪਣਾ ਮੈਂ ਸਾਡੇ ਸਾਹਿਤ ਵਿਗਿਆਨ ਕੇਂਦਰ ਚੰਡੀਗੜ੍ਹ ਕਾਫੀ ਅ, ਸਾਹਿਤ ਦੀ ਸੰਸਥਾ ਹੈ, ਉਹਦੀ ਮੈਂ ਜਨਰਲ ਸੈਕਟਰੀ ਹਾਂ।
ਜੀ। ਸੋ ਕੀ ਸਰਗਰਮੀਆਂ ਨੇ ਜੀ ਸਾਹਿਤ ਵਿਗਿਆਨ ਕੇਂਦਰ ਦੀਆਂ?
ਸਾਡੇ ਇੱਕ ਤਾਂ ਹੁੰਦਾ ਵੀ ਆਏ ਮਹੀਨੇ ਉੱਥੇ ਲਾਸਟ ਸੰਡੇ ਕਵੀ ਦਰਬਾਰ ਹੁੰਦਾ।
ਅੱਛਾ ਜੀ,
ਹਾਂਜੀ, ਕਵੀ ਉਹਦੇ ਵਿੱਚ ਕਵਿਤਾਵਾਂ, ਗਜ਼ਲਾਂ, ਗੀਤ ਤੇ ਸਾਰਾ ਕੁਛ, ਜਿੰਨੇ ਵੀ ਆਪਣੇ ਕਵੀ ਸਾਹਿਬਾਨ ਪਹੁੰਚੇ ਹੁੰਦੇ ਆ ਸਾਰੇ ਮਹਿਮਾਨ, ਉਹਨਾਂ ਤੋਂ ਅਸੀਂ ਸੁਣਦੇ ਹਾਂ।
ਓਕੇ, ਬਹੁਤ ਵਧੀਆ, Very nice
ਹਾਂਜੀ, ਕਵਿਤਾਵਾਂ ਆਪਣੇ ਲਿਖਿਆ ਹੋਇਆ ਜੋ ਵੀ ਸਾਹਿਤ ਕੋਈ ਲਿਖਿਆ ਸਾਰਾ ਕੁਛ ਅਸੀਂ ਸੁਣਦੇ ਹਾਂ।
ਜੀ। ਸੋ ਸਾਹਿਤਕਾਰ ਸਾਹਿਤ ਰਚਦਾ ਕਿਉਂ ਆ, ਲੋੜ ਕੀ ਆ?
ਸਾਹਿਤਕਾਰ ਰਚਣ ਦੀ ਲੋੜ ਇਹ ਕਿ ਇੱਕ ਤਾਂ ਹੁੰਦਾ ਵੀ ਸਭ ਨੂੰ ਜਾਗਰਤ ਕਰਨਾ ਆਪਣੇ ਸਾਹਿਤ ਤੋਂ, ਕੋਈ ਅਸੀਂ ਪੰਜਾਬ ਤੋਂ ਆ ਹੈ ਨਾ, ਤੇ ਆਪਣੀ ਪੰਜਾਬੀ ਨੂੰ ਜਾਗਰਤ ਕਰਨਾ, ਕਿਸ ਤਰ੍ਹਾਂ ਪੰਜਾਬੀ ਭਾਸ਼ਾ ਨੂੰ ਅਸੀਂ ਜ਼ਿਆਦਾ ਪ੍ਰਫੁੱਲਤ ਕਰ ਸਕਦੇ ਹਾਂ ਸਾਰੇ ਦੁਨੀਆ ਦੇ ਵਿੱਚ।
ਹੂੰ ਹੂੰ ਬਿਲਕੁਲ ਸਹੀ ਜੀ।
ਤੇ ਮੈਨੂੰ ਲੱਗਦਾ ਵੀ ਬਾਕੀ ਆਪਣੇ ਮਨ ਦੇ ਕੁਝ ਜਜ਼ਬਾਤ ਹੁੰਦੇ ਆ, ਵਲਵਲੇ ਜੋ ਸਾਡੇ ਉੱਠਦੇ ਆ।
ਵਲਵਲੇ ਆ ਜਿਹੜੇ।
ਇਸ ਕਰ
ਸਾਨੂੰ ਇਹ ਵੀ ਦੱਸੋ ਵੀ ਔਰਤਾਂ ਦੀ ਸਥਿਤੀ ਸਮਾਜ ਦੇ ਵਿੱਚ ਪਹਿਲਾਂ ਵਰਗੀ ਹੈ ਜਾਂ ਥੋੜ੍ਹੀ ਸੁਧਰ ਗਈ? ਕਿਉਂਕਿ ਪਹਿਲਾਂ ਤਾਂ ਲੋਕੀ ਜਿਹੜੇ ਆਪਣੀ ਕੁੜੀਆਂ ਦੀਆਂ ਡਾਇਰੀਆਂ ਪਾੜ ਦਿੰਦੇ ਸੀ, ਅੱਗ ਲਾ ਦਿੰਦੇ ਸੀ ਵੀ ਕੁੜੀਆਂ ਕਿਉਂ ਲਿਖੀ ਜਾਂਦੀਆਂ।
ਹਾਂਜੀ, ਬਿਲਕੁਲ ਠੀਕ ਹੈ ਜੀ।
ਤੁਹਾਡੇ ਵਾਰੀ ਇਦਾਂ ਦੀ ਕੋਈ ਸਮੱਸਿਆ ਤਾਂ ਨਹੀਂ ਆਈ
ਆਈ ਸੀ, <laughs> ਮੇਰੀ ਵਾਰੀ ਵੀ ਆਈ ਸੀਗੀ।
ਵਿਆਹ ਤੋਂ ਪਹਿਲਾਂ ਕਿ ਵਿਆਹ ਤੋਂ ਬਾਅਦ ਚ?
ਨਹੀਂ, ਵਿਆਹ ਤੋਂ ਬਾਅਦ ਕੋਈ ਨਹੀਂ ਆਈ।
ਹਾਂ
ਵਿਆਹ ਤੋਂ ਪਹਿਲਾਂ ਮੇਰੇ ਫਾਦਰ ਸਾਹਿਬ ਹੀ ਸੀਗੇ। ਮੈਨੂੰ ਯਾਦ ਹੈ ਕਿ ਮੈਂ ਸ਼ਾਇਦ ਵੀ ਸੈਵਨਥ ਜਾਂ ਏਟਥ ਕਲਾਸ ਸੀਗੀ ਤੇ ਹੈ ਵੀ ਡਾਇਰੀ ਵੀ ਮੇਰੀ ਫਰੈਂਡ ਦੀ ਸੀਗੀ, ਹੈ ਵੀ ਧਾਰਮਿਕ ਗੀਤਾਂ ਦੀ, ਧਾਰਮਿਕ ਗੀਤਾਂ ਦੀ।
ਹਾਂ, ਅੱਛਾ, ਹੂੰ ਹੂੰ
ਤੇ ਮੈਂ ਲੱਗੀ ਕਿਉਂਕਿ ਸ਼ੁਰੂ ਤੋਂ ਸ਼ੌਂਕ ਸੀ ਮੈਨੂੰ ਸਿੰਗਿੰਗ ਦਾ, ਤੇ ਮੈਂ ਆਪਣਾ ਸ਼ਬਦ ਵਗੈਰਾ, ਪਾਪਾ ਕਹਿੰਦੇ ਸੀ ਸ਼ਬਦ ਗਾਣੇ ਆ।
ਓਕੇ। ਅੱਛਾ, ਗਾਉਣ ਦੇ ਵੀ ਤੁਸੀਂ ਸ਼ੌਕੀਨ ਸੀਗੇ।
ਹਾਂਜੀ, ਮੈਂ ਸ਼ੁਰੂ ਤੋਂ ਹੈ ਸਿੰਗਿੰਗ ਦੀ ਸੀ।
ਸੋ ਲਿਖਣ ਦੀ ਚੇਟਕ ਫਿਰ ਉਹ ਸੱਤਵੀਂ ਅੱਠਵੀਂ 'ਚ ਤੁਹਾਨੂੰ ਲੱਗਿਆ ਕਿ ਨਹੀਂ ਵੀ ਮੈਂ ਲਿਖ ਸਕਦੀ।
ਇਹ ਬਾਅਦ ਵਿੱਚ, ਹਾਂਜੀ, ਇਹ ਬਾਅਦ ਵਿੱਚ ਪਈ ਹੈ। ਤੇ ਐਕਚੁਅਲੀ ਪਹਿਲਾਂ ਮੈਨੂੰ ਸਿੰਗਿੰਗ ਦਾ ਸ਼ੌਂਕ ਸੀ, ਪੰਜਾਬੀ ਸੌਂਗ ਸ਼ਬਦ ਗਾਣ।
ਯਾਦ ਹੈ ਤੁਹਾਨੂੰ ਸਭ ਤੋਂ ਪਹਿਲਾਂ ਕਿਹੜੀ ਗੱਲ ਲਿਖੀ ਗਈ ਕੋਈ ਲਾਈਨ ਇੱਦਾਂ ਦੀ ਜ਼ਿਹਨ ਦੇ ਵਿੱਚ ਹੋਵੇ ਕਿ ਵੀ ਸਭ ਤੋਂ ਪਹਿਲਾਂ ਆਪਣੀ ਸੁਰਤ ਸਾਂਭਣ ਤੋਂ ਬਾਅਦ ਕੀ ਲਿਖਿਆ ਸੀ?
ਮੈਂ ਸਭ ਤੋਂ ਪਹਿਲਾਂ ਲਿਖੀ ਸੀਗੀ ਇੱਕ ਅ, ਕਵਿਤਾ ਲਿਖੀ ਸੀ।
ਅੱਛਾ।
ਹਾਂਜੀ, ਪੱਥਰ ਤੋਂ ਪਾਰਸ ਬਣਾਉਣ ਵਾਲਾ ਤੂੰ, ਮੇਰੇ ਹੱਥ ਕਲਮ ਫੜਾਉਣ ਵਾਲਾ ਤੂੰ।
ਆਹਾ, ਕਿਆ ਬਾਤ!
ਸੁਰ ਤਾਲ ਦਾ ਪਤਾ ਨਹੀਂ ਸੀ, ਮੈਨੂੰ ਹਰ ਰਾਗ ਗਵਾਉਣ ਵਾਲਾ ਤੂੰ।
ਆਹਾ, ਗਵਾਉਣ ਵਾਲਾ ਤੂੰ, ਕਿਆ ਬਾਤ ਆ!
ਹਾਂਜੀ।
Very good, very good. ਆ ਚੰਡੀਗੜ੍ਹ ਕਹਿੰਦੇ ਪੱਥਰਾਂ ਦਾ ਸ਼ਹਿਰ ਆ, ਪਰ ਤੁਸੀਂ ਜੇ ਹਿਸਾਬ ਦੇ ਨਾਲ ਗੱਲਾਂ ਕਰਦੇ ਹੋ, ਖਾਸ ਤੌਰ ਤੇ ਪੰਜਾਬੀ ਜ਼ਬਾਨ ਨੂੰ ਲੈ ਕੇ, ਤੁਹਾਨੂੰ ਪਤਾ ਵੀ ਹਰਿਆਣੇ ਵਾਲੇ ਵੀ ਰੌਲਾ ਪਾਈ ਜਾਂਦੇ ਉੱਧਰੋਂ, ਤੇ ਵਿਧਾਨ ਸਭਾ ਲਈ ਵੱਖਰੀ ਜਿਹੜੀ ਜ਼ਮੀਨ ਦੇਣ ਦਾ ਵੀ ਖੱਪਖਾਨਾ ਜਿਹੜਾ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਪੈ ਰਿਹਾ।
ਹਾਂਜੀ।
ਚੰਡੀਗੜ੍ਹ ਤੇ ਚੰਡੀਗੜ੍ਹ ਦੇ ਆਸ-ਪਾਸ ਇਲਾਕਿਆਂ ਦੇ ਵਿੱਚ ਪੰਜਾਬੀ ਦੀ ਸਥਿਤੀ ਕੀ ਆ?
ਬਹੁਤ ਵਧੀਆ ਹੈ, ਕਿਉਂਕਿ ਸਾਡੇ ਮੈਨੂੰ ਲੱਗਦਾ ਵੀ ਚੰਡੀਗੜ੍ਹ ਦੇ ਵਿੱਚ ਵਿੱਚ ਹੀ ਵੀ ਔ- ਅ, ਹਰ ਹਫਤੇ ਕੋਈ ਨਾ ਕੋਈ ਕਵੀ ਦਰਬਾਰ ਹੁੰਦਾ ਤੇ ਗੀਤਾਂ ਦੀ ਸਵੇਰ, ਜਿਵੇਂ ਹੁਣ ਕੋਈ ਗਜ਼ਲਾਂ ਹੁੰਦੀਆਂ ਤੇ ਆਪਾਂ ਭੰਗੜੇ ਵਗੈਰਾ, ਨਾਚ ਗਿੱਧੇ, ਸਾਰੇ ਪ੍ਰੋਗਰਾਮ ਇਹ ਬਹੁਤ ਸਾਹਿਤਕ ਤੇ ਸੱਭਿਆਚਾਰਕ ਪ੍ਰੋਗਰਾਮ ਬਹੁਤ ਹੁੰਦੇ ਆ ਉੱਥੇ ਚੰਡੀਗੜ੍ਹ ਤਾਂ ਬਹੁਤ ਜ਼ਿਆਦਾ ਹੁੰਦੇ ਆ।
ਹੂੰ ਹੂੰ ਓਕੇ। ਹੂੰ ਹੂੰ ਸੋ ਸਾਹਿਤਕ ਤੇ ਸੱਭਿਆਚਾਰਕ ਦੋਨੇ ਹੀ। ਬਹੁਤ ਖੂਬ, ਬਹੁਤ ਖੂਬ, ਬਹੁਤ ਵਧੀਆ ਜੀ, ਬਹੁਤ ਸੋਹਣੀ ਗੱਲ ਆ।
ਹਾਂਜੀ।
ਮੈਨੂੰ ਇਹ ਵੀ ਦੱਸੋ, ਜਦੋਂ ਆਪਾਂ ਇਹ ਗੱਲਾਂ ਕਰ ਰਹੇ ਹਾਂ ਤੇ ਅਹ, ਤੁਹਾਡਾ ਜਿਹੜਾ ਪਿਛੋਕੜ ਆ ਪੰਜਾਬ ਦੇ ਵਿੱਚ, ਉਹ ਇਹਨਾਂ ਇਲਾਕਿਆਂ ਤੋਂ ਹੀ ਆ ਜਾਂ ਪੰਜਾਬ ਦੇ ਕਿਸੇ ਹੋਰ ਪੇਂਡੂ ਇਲਾਕੇ ਤੋਂ ਸੰਬੰਧਿਤ ਫਿਰ?
ਹਾਂਜੀ।
ਕਿਉਂਕਿ
ਨਹੀਂ, ਮੇਰਾ ਐਕਚੁਅਲੀ ਬਰਥ ਅੰਮ੍ਰਿਤਸਰ ਦਾ।
ਓਕੇ, ਠੀਕ ਆ,
ਹਾਂਜੀ, ਤੇ ਫਿਰ ਪਾਪਾ ਦੀ ਜੋਬ, ਕਿਉਂਕਿ ਕਾਫੀ ਛੋਟੀ ਸੀਗੇ, ਮੇਰੇ ਖਿਆਲ ਮੈਂ ਫਸਟ ਸੈਕਿੰਡ 'ਚ ਹੀ ਹੋਣੀ ਆ।
ਓਕੇ, ਸ਼ਿਫਟ ਕਰ ਗਏ।
ਜਦ ਤੋਂ ਬਾਅਦ ਅਸੀਂ ਚੰਡੀਗੜ੍ਹ ਪਾਪਾ ਦੀ ਜੋਬ ਲੱਗੀ, ਸ਼ਿਫਟ ਕਰ ਗਏ। ਉਸ ਤੋਂ ਬਾਅਦ ਫਿਰ ਚੰਡੀਗੜ੍ਹ ਹੀ ਆਏ ਤੇ ਸਟੱਡੀ ਮੇਰੀ ਸਾਰੇ ਤੇ ਮੈਂ ਚੰਡੀਗੜ੍ਹ ਕਾਲਜ, ਗਵਰਨਮੈਂਟ ਕਾਲਜ 'ਚ ਹੀ ਪੜ੍ਹੀ ਹਾਂ ਤੇ ਮੋਹਾਲੀ ਮੇਰੀ ਮੈਰਿਜ ਹੋਈ ਤੇ ਹੁਣ ਅਸੀਂ ਨਾਈਨਟੀ ਟੂ ਦੇ ਮੋਹਾਲੀ 'ਚ ਹੀ ਰਹਿੰਦੇ ਹਾਂ ਜੀ।
ਹਾਂ ਹਾਂ ਹਾਂ, ਅੱਛਾ ਜੀ, ਬਹੁਤ ਖੂਬ, ਬਹੁਤ ਖੂਬ, ਬਹੁਤ ਚੰਗਾ ਲੱਗਾ। ਅ, ਦਵਿੰਦਰ ਜੀ, ਸਾਨੂੰ ਇਹ ਵੀ ਦੱਸੋ, ਜਦੋਂ ਇਹ ਗੱਲਾਂ ਚੱਲਦੀਆਂ ਤੇ ਇਹਦੇ ਵਿੱਚ ਅ, ਜਿਹੜੀ ਤੁਹਾਡੀ ਅਗਲੀ ਪੀੜ੍ਹੀ ਸੀ, ਉਹ ਤਾਂ ਤੁਸੀਂ ਬੜੇ ਫਖਰ ਨਾਲ ਦੱਸਿਆ ਵੀ ਸਿਟੀਜ਼ਨਸ਼ਿਪ ਲੈ ਗਈ ਉਹ ਨਿਊਜ਼ੀਲੈਂਡ ਦੀ, ਤੇ ਉਹ ਆਪਣੇ ਬੱਚਿਆਂ ਨਾਲ ਜੋ ਆਪਸ ਦੇ ਵਿੱਚ ਪੰਜਾਬੀ 'ਚ ਚੰਗੀ ਠੇਠ ਗੱਲ ਕਰਦੇ ਆ?
ਹਾਂਜੀ। ਹਾਂਜੀ। ਹਾਂਜੀ ਸਰ, ਹਜੇ ਬੱਚੇ ਤਾਂ ਹੋਏ ਨਹੀਂ ਹਜੇ ਤੇ ਬਾਕੀ ਹਾਂਜੀ, ਬਿਲਕੁਲ ਠੇਠ ਪੰਜਾਬੀ ਵੀ ਸਾਡੇ ਨਾਲ ਜਿਵੇਂ ਅਸੀਂ ਆਉਂਦੇ, ਕਦੀ ਸਾਨੂੰ ਲੱਗਿਆ ਨਹੀਂ ਹੈਗਾ, ਕਿਉਂਕਿ ਜਿਸ ਜਿਸ ਟਾਈਮ ਅਸੀਂ ਇਹਨਾਂ ਨੂੰ ਆਪਣੀ ਆਫਿਸ ਦਾ ਜੋਬ ਦੇ ਸੁਣਦੇ ਆ ਨਾ ਕਈ ਵਾਰੀ, ਮੈਂ ਕਹਿੰਦੀ ਹੁੰਦੀ ਵੀ ਸਾਨੂੰ ਵੀਡੀਓ ਕਾਲ ਦਿਖਾਓ ਜਾਂ ਸੁਣਾਓ ਵੀ ਕਿਵੇਂ ਬੋਲਦੇ ਹੋ, ਵੀ ਸਾਨੂੰ ਸਮਝ ਨਹੀਂ ਆਉਂਦੀ ਵੀ ਇੰਨੀ ਅੱਛੀ ਇੰਗਲਿਸ਼ ਬੋਲਦੇ ਆ।
ਹੂੰ ਹਾਂ ਹਾਂ
ਲੇਕਿਨ ਘਰ 'ਚ ਕਦੀ ਫੀਲ ਨਹੀਂ ਹੋਇਆ ਵੀ ਇਹ ਬੱਚੇ ਇੰਗਲਿਸ਼ ਬੋਲਦੇ ਆ, ਵੀ ਪੂਰੀ ਪਿਓਰ ਪੰਜਾਬੀ ਬੋਲਦੇ ਆ।
ਠੀਕ ਹੈ ਜੀ, ਚਲੋ ਵਧੀਆ ਗੱਲ ਆ।
ਹਾਂਜੀ, ਸ਼ੌਕ ਵੀ ਹੈ, ਛੋਟਾ ਬੇਟਾ ਇਹ ਵੀ ਲਿਖਦਾ ਮਾੜਾ ਮਾੜਾ, ਵੱਡਾ ਵੀ ਲਿਖਦਾ।
ਅੱਛਾ,
ਹਾਂਜੀ, ਥੋੜ੍ਹਾ ਥੋੜ੍ਹਾ ਸਭ ਨੂੰ ਸ਼ੌਕ ਹੈਗਾ।
ਪਰਿਵਾਰ 'ਚ ਹੋਰ ਕੌਣ ਕੌਣ ਆ ਜਾਂ ਉੱਥੇ ਇੰਡੀਆ 'ਚ ਪਰਿਵਾਰ 'ਚ ਕੌਣ ਕੌਣ ਆ ਫਿਰ?
ਇੰਡੀਆ ਪਰਿਵਾਰ 'ਚ ਮੇਰੇ ਹਸਬੈਂਡ ਨੇ, ਕਿਉਂਕਿ ਫਾਦਰ ਲਾ ਤੇ ਮਦਰ ਲਾ ਦੀ ਦੋ ਸਾਲ ਪਹਿਲਾਂ ਐਕਸਪਾਇਰ ਹੋ ਗਏ ਸੀਗੇ ਤੇ ਹੁਣ ਅਸੀਂ ਦੋਨੋਂ ਹੀ ਆ ਉੱਥੇ ਤੇ ਬੱਚੇ ਇੱਥੇ ਨੇ ਨਿਊਜ਼ੀਲੈਂਡ।
ਓਕੇ, ਓਹੋ, ਠੀਕ ਹੈ। ਸੋ ਇਹ ਫਰੀਕੁਐਂਟਲੀ ਜਾਂਦੇ ਆਉਂਦੇ ਰਹਿੰਦੇ, ਤੁਸੀਂ ਵਿੱਚੋਂ ਆ ਜਾਂਦੇ ਆ, ਸੋ ਰਾਬਤਾ ਵਧੀਆ ਸੋਹਣਾ ਬਣਿਆ ਹੋਇਆ।
ਹਾਂਜੀ ਹਾਂਜੀ। ਬਹੁਤ ਵਧੀਆ ਬਣਿਆ ਹੋਇਆ, ਹਾਂਜੀ, ਬੱਚੇ ਵੀ ਜਾਂਦੇ ਰਹਿੰਦੇ। ਹੁਣ ਮੈਂ ਆਈ ਸੀਗੀ ਤੇ ਪਿਛਲੇ ਸਾਲ ਵੀ ਆਈ ਹਾਂ, ਮੈਰਿਜ ਕੀਤੀ ਪਿਛਲੇ ਸਾਲ ਬੇਟੀ ਦੀ।
ਹਾਂ, ਅੱਛਾ।
ਹਾਂਜੀ, ਤੇ ਹੁਣ ਫੇਰ ਹੁਣ ਬੱਚਿਆਂ ਨੂੰ ਫਰਵਰੀ 'ਚ ਫੇਰ ਜਾਣਾ। ਜਾਣੀ ਕਿ
ਮੈਨੂੰ ਇਹ ਦੱਸੋ ਵੀ ਸਿਹਤ ਵਿਗਿਆਨ ਤਾਂ ਸੁਣਿਆ ਸੀ, ਸਾਹਿਤ ਵਿਗਿਆਨ ਕੇਂਦਰ ਕਿਉਂ?
ਸਾਹਿਤ ਵੀ ਐਕਚੁਅਲੀ ਮੈਂ ਤਾਂ ਇਸ ਹੋਈ ਹਾਂ ਮਤਲਬ ਕਿ ਸੱਤ ਅੱਠ ਸਾਲਾਂ ਤੋਂ ਜੁਆਇਨ ਕੀਤੀ ਹੈ।
ਅੱਛਾ,
ਮੈਂ ਇਹਨੂੰ ਬਣੇ ਨੂੰ ਬਾਈ ਤੇਈ ਸਾਲ ਹੋ ਗਏ।
ਠੀਕ ਹੈ। ਸੋ ਤੁਸੀਂ ਇਸ ਕਾਫਲੇ ਦਾ ਹਿੱਸਾ ਕਿੰਨੀ ਦੇਰ ਤੋਂ?
ਤੇ ਮੈਨੂੰ ਸੱਤ ਸਾਲ ਹੋ ਗਏ।
ਠੀਕ ਹੈ। ਸੋ ਉਹਦੇ ਨਾਲ ਤੁਹਾਡੀ ਲਿਖਣ ਪ੍ਰਕਿਰਿਆ ਦੇ ਵਿੱਚ ਬਿਹਤਰੀ ਹੋਈ, ਕਿਉਂਕਿ ਤੁਸੀਂ ਸੁਣਾਉਂਦੇ ਹੋ, ਫਿਰ ਉਹਨਾਂ ਦੀ ਸੁਣਦੇ ਵੀ ਹੋ, ਉਹਦੇ ਤੇ ਚਰਚਾ ਵੀ ਹੁੰਦੀ ਵੀ ਆਹ ਚੀਜ਼ ਨੂੰ ਹੋਰ ਬਿਹਤਰ ਕਿਵੇਂ ਕੀਤਾ ਜਾ ਸਕਦਾ, ਹਨਾ?
ਹਾਂਜੀ, ਤੇ ਹਾਂਜੀ। ਹਾਂਜੀ, ਇੱਥੇ ਮਤਲਬ ਕਿ ਸੰਸਥਾ ਵਿੱਚ ਆ ਕੇ ਹੀ ਮੈਨੂੰ ਮੈਂ ਬਿਹਤਰ ਹੋਈ ਹਾਂ, ਕਿਉਂਕਿ ਦੱਸਿਆ ਨਾ ਪਹਿਲਾਂ ਵੀ ਮੈਨੂੰ ਐਕਚੁਅਲੀ ਸਿੰਗਿੰਗ ਦਾ ਹੀ ਸ਼ੌਂਕ ਸੀਗਾ। ਮੈਂ ਸੁਰਿੰਦਰ ਕੌਰ ਜੀ ਦੇ ਸੌਂਗ, ਸ਼ਿਵ ਕੁਮਾਰ ਬਟਾਲਵੀ ਦੇ ਸੌਂਗ ਹੈ ਨਾ, ਮੈਂ ਬਹੁਤ ਗਾਉਂਦੀ ਸੀਗੀ।
ਓਕੇ। ਆਹ ਹਾ ਹਾ, ਪੰਜਾਬ ਦੀ ਕੋਇਲ। ਹਾਂਜੀ, ਹਾਂ
ਹਾਂਜੀ, ਤੇ ਉਸ ਤੋਂ ਬਾਅਦ ਜਦ ਦੀ ਮੈਂ ਮਤਲਬ ਸੰਸਥਾ 'ਚ ਆਈ, ਇੱਥੇ ਵੀ ਪਹਿਲਾਂ ਮੈਂ ਸ਼ੁਰੂਆਤ ਗਾਉਣ ਤੋਂ ਹੀ ਕੀਤੀ, ਕਿਉਂਕਿ ਫਿਰ ਮੈਨੂੰ ਵਿੱਚ ਵੀ ਜਦ ਮੈਂ ਸੁਣਦੀ ਸੀ ਵੀ ਸਾਰੇ ਆਪਣਾ ਲਿਖਿਆ ਬੋਲਦੇ, ਮੈਨੂੰ ਤਾਂ ਆਉਂਦਾ ਹੀ ਲਿਖਣਾ ਵੀ ਕਿਸ ਤਰ੍ਹਾਂ ਕਰਨਾ ਹੈ।
ਹਾਂ ਜੀ ਜੀ,
ਜਿਵੇਂ ਕਾਫੀ ਦੇਰ ਪਹਿਲਾਂ ਮੈਂ ਛੋਟੀ ਹੁੰਦੀ ਲਿਖਦੀ ਸੀ ਥੋੜ੍ਹਾ ਬਹੁਤ, ਤੇ ਕਿਉਂਕਿ ਮੈਰਿਜ ਤੋਂ ਬਾਅਦ ਇਹ ਹੁੰਦਾ ਵੀ ਬੱਚੇ ਛੋਟੇ ਸੀਗੇ, ਹੈ ਨਾ, ਬਹੁਤ ਗੱਲ ਹੈ ਨਾ, ਤੇ ਬੱਚੇ ਛੋਟੇ ਸੀਗੇ, ਨਹੀਂ ਧਿਆਨ ਦਿੱਤਾ ਗਿਆ, ਤੇ ਕਾਫੀ ਦੇਰ ਬਾਅਦ ਮੈਂ ਇਸ ਲਾਈਨ 'ਚ ਦੁਬਾਰਾ।
ਹਾਂ ਹਾਂ, ਬਹੁਤ ਗੱਲਾਂ ਜੀ ਸਮਾਜ ਦੇ ਵਿੱਚ ਜਿਨ੍ਹਾਂ ਦਾ ਖਿਆਲ ਰੱਖਣਾ ਪੈਂਦਾ। ਹੂੰ। ਕਦੇ ਇਦਾਂ ਹੋਇਆ ਵੀ ਤੁਸੀਂ ਆਪਣੀ ਮਰਜ਼ੀ ਨਾਲ ਆਪਣੇ ਸਰੂਰ ਚ ਆ ਕੇ ਗਾ ਰਹੇ ਹੋ ਤੇ ਤੁਹਾਡੇ ਸਰਦਾਰ ਜੀ ਨੇ ਜਾਂ ਬੱਚਿਆਂ ਨੇ ਕਿਹਾ ਹੋਵੇ ਵੀ ਨਹੀਂ ਨਹੀਂ ਠੀਕ ਨਹੀਂ ਇਹ?
ਨਹੀਂ ਨਹੀਂ, ਮੇਰੇ ਬੱਚਿਆਂ ਨੇ, ਸਰਦਾਰ ਨੇ ਕਦੇ ਨਹੀਂ ਕਿਹਾ, ਉਹਨੂੰ ਪਤਾ ਵੀ ਇਹਨੂੰ ਸ਼ੌਂਕ ਹੈ।
ਹੂੰ। ਅੱਛਾ।
ਸਗੋਂ ਬੜਾ ਮੈਨੂੰ ਅ, ਹੌਸਲਾ ਦਿੰਦੇ ਆ, ਕਹਿੰਦੇ ਠੀਕ ਹੈ ਵੀ ਤੇਰਾ ਆਪਣਾ ਸ਼ੌਂਕ ਹੈ, ਤੁਸੀਂ ਕਰੋ ਆਪਣੇ। ਬਾਕੀ ਬੱਚੇ ਆ ਦੇਖੋ ਤੁਹਾਡੇ ਸਾਹਮਣੇ ਮੇਰੇ ਨਾਲ ਆਏ ਆ, ਹੁਣ ਵੀ ਮਤਲਬ ਕਿ ਨਾਲ ਨੇ ਮੇਰੇ ਬੱਚੇ ਵੀ, ਹਸਬੈਂਡ।
ਹਾਂ ਹਾਂ। ਸੋ ਗਾਉਣੇ ਕਦੋਂ? ਆਟਾ ਗੁੰਨਦੇ ਗੁੰਨਦੇ, ਰੋਟੀ ਥੱਲਦੇ ਥੱਲਦੇ ਜਾਂ ਸਬਜ਼ੀ 'ਚ ਕੜਛੀ ਮਾਰਦੇ ਮਾਰਦੇ, ਜੋ ਵੀ ਗਾਉਣੇ।
<laughs>
ਪਹਿਲਾਂ ਮੈਨੂੰ ਉਹ ਸੁਣਾਓ ਜਿਹੜਾ ਤੁਹਾਡੇ ਜ਼ਿਹਨ 'ਚ ਸਭ ਤੋਂ ਪਹਿਲਾਂ ਛੋਟੇ ਹੁੰਦਿਆਂ ਆਇਆ।
ਹਾਂਜੀ।
ਤੁਸੀਂ ਜ਼ਿਕਰ ਕੀਤਾ ਬੀਬੀ ਸੁਰਿੰਦਰ ਕੌਰ ਜੀ ਹੁਣਾਂ ਦਾ, ਸ਼ਿਵ ਕੁਮਾਰ ਬਟਾਲਵੀ ਸਾਹਿਬ ਦਾ।
ਹਾਂਜੀ। ਹਾਂਜੀ।
ਕੋਈ ਚੀਜ਼ ਤੁਹਾਡੇ ਦਿਲ ਦੇ ਕਰੀਬ ਆ ਪਰ ਤੁਹਾਡੀ ਨਹੀਂ ਲਿਖੀ ਹੋਈ, ਕਿਸੇ ਹੋਰ ਸ਼ਾਇਰ ਦੀ ਲਿਖੀ ਹੋਈ, ਅਹ ਜਿਹਨੇ ਤੁਹਾਨੂੰ ਬਹੁਤ ਪ੍ਰਭਾਵਿਤ ਕੀਤਾ।
ਹਾਂਜੀ। ਹਾਂਜੀ।
ਪਹਿਲਾਂ ਮੈਂ ਉਹ ਸੁਣਨਾ ਚਾਹੂੰਗਾ ਤੁਹਾਡੇ ਕੋਲੋਂ।
ਹਾਂਜੀ, ਗੀਤ ਅ, ਹਾਂਜੀ ਉਹ ਹਾਂਜੀ, ਸ਼ਿਵ ਕੁਮਾਰ ਬਟਾਲਵੀ ਜੀ ਦਾ ਇਹ ਲਿਖਿਆ ਹੋਇਆ।
ਹਾਂ ਬਿਲਕੁਲ ਬਿਲਕੁਲ, ਸਥਾਈ ਅੰਤਰਾ ਹੋ ਜਾਏ ਕਿਉਂਕਿ। ਅੱਛਾ ਜੀ, ਅੱਛਾ ਜੀ,
ਮਹਿਰਮ ਦਿਲਾਂ ਦੇ ਮਾਹੀ, ਮੋੜੇਗਾ ਕਦ ਮੁਹਾਰਾ, ਮਹਿਰਮ ਦਿਲਾਂ ਦੇ ਮਾਹੀ, ਮੋੜੇਗਾ ਕਦ ਮੁਹਾਰਾ, ਦਿਨ ਰਾਤ ਤੜਪਦੇ ਨੇ, ਦਿਨ ਰਾਤ ਤੜਪਦੇ ਨੇ, ਅਰਮਾਨ ਬੇਸ਼ੁਮਾਰਾ, ਮਹਿਰਮ ਦਿਲਾਂ ਦੇ ਮਾਹੀ, ਮੋੜੇਗਾ ਕਦ ਮੁਹਾਰਾ।
ਆਹਾ, ਹੂੰ, ਆਹਾ,
ਯਾਦਾਂ ਦੇ ਖੰਭ ਲਾ ਕੇ ਆਈ ਹਾਂ ਕੋਲ ਤੇਰੇ, ਸੀਨੇ ਦੀ ਧੜਕਣਾ ਚੋਂ ਸੁਣਦੀ ਹਾਂ ਬੋਲ ਤੇਰੇ,
ਓਹੋ, ਵਾਹ,
ਸੀਨੇ ਦੀ ਧੜਕਣਾ ਚੋਂ ਸੁਣਦੀ ਹਾਂ ਬੋਲ ਤੇਰੇ, ਤੇਰੇ ਹੀ ਯਾਦ ਅੰਦਰ, ਤੇਰੀ ਹੀ ਯਾਦ ਅੰਦਰ ਮੈਂ ਹਰ ਘੜੀ ਗੁਜ਼ਾਰਾਂ।
ਕਿਆ ਬਾਤ!
ਮਹਿਰਮ ਦਿਲਾਂ ਦੇ ਮਾਹੀ, ਮੋੜੇਗਾ ਕਦ ਮੁਹਾਰਾ, ਮੋੜੇਗਾ ਕਦ ਮੁਹਾਰਾ।
ਆਹਾ, ਕਿਆ ਬਾਤ ਆ! ਬਹੁਤ ਸੋਹਣਾ ਗਾਉਂਦੇ ਤੁਸੀਂ। ਮੈਨੂੰ ਤਾਂ ਐਂ ਲੱਗੀ ਜਾਂਦਾ ਵੀ ਠੀਕ ਆ, ਸੋਹਣੀ ਗੱਲ ਆ, ਤੁਸੀਂ ਲਿਖ ਲੈਂਦੇ ਹੋ, ਲੇਕਿਨ ਜੇ ਇਕੱਲਾ ਗਾਉਣ ਵਾਲੇ ਪਾਸੇ ਵੀ ਖਿਆਲ ਕਰਦੇ ਤਾਂ ਬਹੁਤ ਤਰੱਕੀ।
ਹਾਂਜੀ।
ਹੁਣ ਵੀ ਤੁਸੀਂ ਆਪਣੇ ਆਸ-ਪਾਸ ਦੇ ਘੇਰੇ ਦੇ ਵਿੱਚ ਮੈਨੂੰ ਪੂਰੀ ਉਮੀਦ ਹੈ ਕਿ ਬਹੁਤ ਵਧੀਆ ਢੰਗ ਦੇ ਨਾਲ ਵਿਚਰਦੇ ਹੋਵੋਗੇ।
ਹਾਂਜੀ, ਸਾਡੇ ਕਾਫੀ ਸਭਾਵਾਂ ਨੇ, ਸਾਹਿਤ ਸਭਾ ਮੋਹਾਲੀ ਹੈ ਤੇ ਲੇਖਕ ਪੰਜਾਬੀ ਲੇਖਕ ਸਭਾ ਉੱਥੇ ਹੈ।
ਹੂੰ ਹੂੰ
ਮੇਰਾ ਆਲਮੋਸਟ ਮੈਂ ਤਰਨਮ ਚ ਹੀ ਗਾਉਂਦੀ ਹਾਂ, ਜੋ ਆਪਣੇ ਵੀ ਮੈਂ ਗੀਤ ਲਿਖੇ ਹੋਏ ਆ ਨਾ।
ਤੇ ਆਪ ਹੀ ਸਕੂਟਰੀ ਭਜਾ ਕੇ ਚੱਲ ਜਾਣਾ ਕਿ ਘਰ ਵਾਲੇ ਨੂੰ ਕਹਿਣਾ ਪੈਂਦਾ ਵੀ ਸਰਦਾਰ ਜੀ ਚੱਲੀਏ?
<laughs> ਨਹੀਂ ਨਹੀਂ, ਆਪੇ ਚਲੇ ਜਾਈਦਾ।
ਵੈਰੀ ਗੁੱਡ।
ਮੇਰੇ ਹਸਬੈਂਡ ਐਕਚੁਅਲੀ ਇੰਸਪੈਕਟਰ ਨੇ ਸੀਟੀਯੂ ਚ, ਤੇ ਉਹਨਾਂ ਦੀ ਹੁਣ ਡਿਊਟੀ ਕਦੇ ਇੱਕ ਦਿਨ ਬਾਹਰ, ਕਈ ਦੋ ਦਿਨ ਬਾਹਰ।
ਉਹ ਤੇਰੀ! ਹਾਂ,
ਫਿਰ ਉਹਨਾਂ ਨੂੰ ਹੁਣ ਕਈ ਵਾਰ ਥੱਕੇ ਆਉਂਦੇ ਵੀ ਕਹਿੰਦੇ ਹੁਣ ਛੁੱਟੀ ਕਰਨੀ ਹੈ, ਤੂੰ ਜਾ ਆਪੇ ਆਪੇ ਆ।
ਦਬਕੇ ਵਾਲੇ ਆ ਕਿ ਭਾਵਨਾਵਾਂ ਨੂੰ ਸਮਝਣ ਵਾਲੇ ਆ?
ਨਹੀਂ, ਸਮਝਣ ਵਾਲੇ, ਭਾਵਨਾ ਨੂੰ ਸਮਝਦੇ ਆ, ਤਾਂ ਹੀ ਤਾਂ ਮੈਂ ਇੱਥੇ ਤੱਕ ਆਈ ਹਾਂ, ਹਨਾ ਜੀ। ਅਹ ਸਮਝਦੇ ਆ ਸਾਰੀ ਫੈਮਿਲੀ, ਹਾਂਜੀ, ਬਹੁਤ ਵਧੀਆ, ਹਾਂਜੀ।
ਬਹੁਤ ਸੋਹਣੀ ਗੱਲ ਕੀਤੀ ਤੁਸੀਂ, ਬਹੁਤ ਸੋਹਣੀ ਗੱਲ। ਮੈਂ ਇਹੀ ਸੁਣਨਾ ਚਾਹੁੰਦਾ ਸੀ, ਕਿਉਂਕਿ ਜਿਹੜਾ ਬੰਦਾ ਹੁਣ ਇਸ ਚੀਜ਼ ਨੂੰ, ਇੱਕ ਨਾ ਨੁਸਰਤ ਫਤਿਹ ਅਲੀ ਖਾਨ ਸਾਹਿਬ ਕਹਿੰਦੇ ਹੁੰਦੇ ਵੀ ਤੁਝਸਾ ਕੋਈ ਦਿਲ ਵਾਲਾ ਮਹਿਸੂਸ ਕਰੇ ਮੁਝਕੋ, ਮੈਂ ਗੀਤ ਨਹੀਂ ਐਸਾ ਜੋ ਸਭ ਕੋ ਸੁਣਾਈ ਦੂੰ।
ਨਹੀਂ ਨਹੀਂ, ਬਹੁਤ ਅੱਛੇ ਆ। ਹਾਂਜੀ।
ਸੋ ਅਹਿਸਾਸ ਵਾਲਾ ਬੰਦਾ ਜਿਹੜਾ ਉਹ ਜੀਵਨ ਸਾਥੀ ਹੈ, ਤਾਂ ਫਿਰ ਇਹਦੇ ਨਾਲ ਦੀ ਰੀਸ ਨਹੀਂ ਹੈ।
ਨਹੀਂ ਨਹੀਂ, ਬਹੁਤ ਅੱਛੇ ਉਹਨਾਂ ਨੂੰ ਪੂਰਾ, ਤੇ ਉੱਥੇ ਹੀ ਮੈਂ ਫੰਕਸ਼ਨ ਤੇ ਜਾਂਦੀ ਹਾਂ।
ਜੀ।
ਚਲੋ ਬਾਕੀ ਆਪਣਾ ਆਪਣਾ ਸ਼ੌਕ ਹੁੰਦਾ, ਇੰਟਰਸਟ ਹੁੰਦਾ।
ਹੂੰ, ਓਕੇ।
ਉਹਨਾਂ ਨੂੰ ਏਦਾਂ ਵੀ ਕੋਈ ਜੌਬ ਕਰਕੇ ਜਾਂ ਆਪਣੇ ਆਪਣੇ ਸ਼ੌਕ ਆਪਣੇ ਅਲੱਗ ਹੁੰਦੇ ਆ, ਹਨਾ। ਤੇ ਮੇਰਾ ਹੁਣ ਹੈਗਾ ਗਾਉਣ ਦਾ, ਉਹਨਾਂ ਦਾ ਨਹੀਂ ਹੈਗਾ, ਜਾਣੀ ਕਿ ਉਹ ਮੈਨੂੰ ਕਦੇ ਰੋਕਦੇ ਹੀ ਨਹੀਂ ਹੈ।
ਹੂੰ ਹੂੰ ਹਾਂ, ਪਰ ਉਹ ਚੰਗੇ ਸਰੋਤੇ ਤਾਂ ਹੋਣੇ ਆ।
ਹਾਂਜੀ, ਸਰੋਤੇ ਸੁਣਦੇ ਆ ਜਾਂ ਮੇਰੇ।
ਮੈਨੂੰ ਇਹ ਵੀ ਦੱਸੋ, ਪਰਿਵਾਰ 'ਚ ਜਿਹੜੇ ਬੱਚੇ ਸੀ, ਇਹ ਤਾਂ ਬੜੇ ਸ਼ੌਂਕ ਨਾਲ ਸੁਣਦੇ ਰਹੇ ਵੀ ਸਾਡੀ ਮਾਤਾ ਬਹੁਤ ਸੋਹਣਾ ਗਾਉਂਦੀ ਆ, ਘਰ ਵਾਲਾ ਵੀ ਚਾਅ ਚਾਅ ਸੁਣੀ ਗਿਆ ਕਿਉਂਕਿ ਉਹਨੇ ਤੁਹਾਡੇ ਹੱਥਾਂ ਦੀ ਪੱਕੀ ਰੋਟੀ ਖਾਣੀ ਹੁੰਦੀ ਆ।
ਹਾਂਜੀ। <laughs> ਹਾਂਜੀ।
ਪਰ ਜਿਹੜੀਆਂ ਹੁਣ ਪਰਿਵਾਰ ਦੇ ਵਿੱਚ ਨਵੇਂ ਜੀ ਆ ਰਹੇ ਆ, ਫਰਜ਼ ਕਰੋ ਬੱਚੇ ਵਿਆਹੇ ਜਾਣੇ ਆ, ਗੁੜੀਆ ਦਾ ਤੁਸੀਂ ਜ਼ਿਕਰ ਕੀਤਾ ਕਿ ਉਹਦਾ ਵਿਆਹ ਹੋ ਗਿਆ, ਉਹਨਾਂ ਨੇ ਤੁਹਾਡੇ ਇਸ ਹੁਨਰ ਨੂੰ, ਤੁਹਾਡੇ ਇਸ ਟੈਲੈਂਟ ਨੂੰ ਕਿਵੇਂ ਲਿਆ?
ਹਾਂਜੀ। ਹਾਂਜੀ। ਉਹਨਾਂ ਨੇ ਬਹੁਤ ਮਤਲਬ ਕਿ ਵਧੀਆ ਤਰੀਕੇ ਨਾਲ ਲਿਆ, ਕਿਉਂਕਿ ਬੇਟੇ ਨੇ ਜਿਸ ਤਰ੍ਹਾਂ ਮੈਂ ਬੁੱਕ ਰਿਲੀਜ਼ ਮੇਰੀ ਹੋਈ ਹੈ ਤੇ ਸਾਰੀਆਂ ਮਤਲਬ ਕਿ ਫੋਟੋਆਂ ਵਗੈਰਾ ਦੇਖ ਕੇ ਬੜੇ ਖੁਸ਼, ਬੜਾ ਹੌਸਲਾ ਦਿੰਦੇ ਆ।
ਹਾਂ, Very good.
ਹੁਣ ਵੀ ਕਹਿੰਦੇ ਮੰਮਾ ਮੈਂ ਜੇ ਛੁੱਟੀ ਹੁੰਦੀ ਜ਼ਰੂਰ ਨਾਲ ਚੱਲਦਾ, ਵੀ ਚਲੋ ਛੋਟੇ ਨੂੰ ਲੈ ਜਾਓ ਤੁਸੀਂ ਨਾਲ, ਮੈਨੂੰ ਬਹੁਤ ਹੌਸਲਾ ਦਿੰਦੇ ਆ ਤੇ ਮੇਰੇ ਨਾਲ ਨੇ ਬੱਚੇ।
ਅੱਛਾ ਜੀ, ਬਹੁਤ ਸੋਹਣੀ ਗੱਲ ਆ।
ਹਾਂਜੀ।
ਸਾਨੂੰ ਕੁਝ ਪੰਜਾਬ ਦੀ ਮਿੱਟੀ ਦੀ ਖੁਸ਼ਬੂ ਆਵੇ, ਕੁਝ ਇਸ ਤਰ੍ਹਾਂ ਦੇ ਅਸ਼ਾਰ ਜਿਹੜੇ ਆ ਉਹ ਸੁਣਾਓ, ਤਾਂ ਕਿ ਬਹੁਤ ਸਾਰੇ ਸਾਡੇ ਪੰਜਾਬੀ ਪ੍ਰਵਾਸੀ ਨੇ ਜਿਨ੍ਹਾਂ ਬਾਰੇ ਮੈਂ ਅਕਸਰ ਆਖਦਾ ਹੁੰਦਾ ਕਿ ਤੁਸੀਂ ਲੋਕਾਂ ਨੂੰ ਤਾਂ ਪਿੰਡੋਂ ਬਾਹਰ ਕੱਢ ਦਿੰਦੇ, ਲੇਕਿਨ ਪਿੰਡ ਬੰਦੇ ਦੇ ਅੰਦਰੋਂ ਕਦੀ ਨਹੀਂ ਜਾਂਦਾ।
ਹਾਂਜੀ। ਹਾਂਜੀ। ਹਾਂਜੀ।
ਸੋ ਪੰਜਾਬ ਦੀ ਗੱਲ ਜਿਹੜੀ ਥੋੜ੍ਹੀ ਬਹੁਤ ਉਹ ਜ਼ਰੂਰ ਹੋਣੀ ਚਾਹੀਦੀ ਹੈ।
ਉਹ ਵੀ ਹਾਂਜੀ, ਪੰਜਾਬ ਬਾਰੇ ਮੈਂ ਕਾਫੀ ਟੱਪੇ ਲਿਖੇ ਆ।
ਸੋ ਓਕੇ,
ਉਹ ਤੁਸੀਂ ਕਹੋ ਤਾਂ ਮੈਂ ਤਰਨਮ ਜਾਂ ਜਿਵੇਂ ਤੁਸੀਂ ਕਹੋ ਮੈਂ ਸੁਣਾ ਦਿੰਦੀ।
ਤੁਸੀਂ ਤਰੰਨਮ ਸੁਣਾ ਦਿਓ ਜੀ, ਤੁਹਾਡੀ ਆਵਾਜ਼ ਬਹੁਤ ਸੋਹਣੀ ਹੈ ਜੀ, ਕੋਈ ਸ਼ੱਕ ਨਹੀਂ।
ਚਲੋ ਮੈਂ ਤਰਨਮ ਸੁਣਾ ਦਿੰਦੀ, ਹਾਂਜੀ।
ਜੀ ਜੀ।
ਤੰਦ ਚਰਖੇ ਤੇ ਪਾਵਾਂ, ਤੰਦ ਚਰਖੇ ਤੇ ਪਾਵਾਂ, ਮਿੱਟੀਏ ਪੰਜਾਬ ਦੇ,
ਹੂੰ ਆਹਾ,
ਪੰਜਾਬ ਦੀਏ ਮੈਂ ਤੈਨੂੰ ਚੁੰਮ ਕੇ ਮੱਥੇ ਤੇ ਲਾਵਾਂ, ਮੈਂ ਤੈਨੂੰ ਚੁੰਮ ਕੇ ਮੱਥੇ ਤੇ ਲਾਵਾਂ।
ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਸੋਹਣਾ ਲਿਖਿਆ ਤੇ ਬਹੁਤ ਸੋਹਣਾ ਗਾਇਆ ਤੁਸੀਂ ਮਾਸ਼ਾਅੱਲਾ।
ਸ਼ੁਕਰੀਆ ਜੀ।
ਮੈਨੂੰ ਇਹ ਵੀ ਦੱਸੋ ਵੀ ਤੁਹਾਡੇ ਘੇਰੇ ਦੇ ਵਿੱਚ ਹੋਰ ਕਿਹੜੇ ਲੋਕ ਨੇ ਜਿਨ੍ਹਾਂ ਦਾ ਇਸ ਵਕਤ ਦੁਨੀਆ ਦੇ ਵਿੱਚ, ਜਿਵੇਂ ਹੁਣ ਮੈਂ ਜ਼ਿਕਰ ਕਰਦਾ ਪਟਿਆਲੇ ਤੋਂ ਭਾਸ਼ਾ ਵਿਭਾਗ ਦੇ ਜਿਹੜੇ ਮੁਖੀ ਨੇ ਡਾਕਟਰ ਜਸਵੰਤ ਜ਼ਫਰ, ਉਹ ਸਾਡੇ ਬੜੇ ਪਿਆਰੇ ਮਿੱਤਰ ਨੇ, ਔਰ ਪਟਿਆਲੇ ਦੇ ਵਿੱਚ ਖਾਸ ਤੌਰ ਤੇ ਲੁਧਿਆਣੇ ਦੇ ਵਿੱਚ ਜੇ ਜ਼ਿਕਰ ਕਰਦੇ ਹਾਂ, ਬਹੁਤ ਸਾਰੀਆਂ ਥਾਵਾਂ ਦੇ ਨਾਲ ਇਹ ਨਾਂ ਸੰਬੰਧਿਤ ਨੇ।
ਹਾਂਜੀ। ਹਾਂਜੀ।
ਚੰਡੀਗੜ੍ਹ ਮੋਹਾਲੀ ਦੇ ਇਲਾਕੇ 'ਚ ਅਸੀਂ ਦੇਖੀਏ ਤਾਂ ਕਿਹੜੇ ਕਿਹੜੇ ਅਜਿਹੇ ਲੋਕ ਨੇ ਜਿਨ੍ਹਾਂ ਨੇ ਤੁਹਾਡੀ ਹੌਸਲਾ ਅਫਜ਼ਾਈ ਕੀਤੀ, ਤੁਹਾਡੇ ਤੋਂ ਪਹਿਲਾਂ ਦੇ ਸ਼ਾਇਰ ਜਾਂ ਤੁਹਾਡੇ ਸਮਕਾਲੀ ਸ਼ਾਇਰ ਜਾਂ ਬਾਕੀ ਵਿਧਾਵਾਂ 'ਚ ਲਿਖਣ ਵਾਲੇ ਲੋਕ ਜਿਨ੍ਹਾਂ ਨੇ ਕਿਹਾ ਵੀ ਦਵਿੰਦਰ ਕੌਰ ਜੀ ਖਿੱਚ ਕੇ ਰੱਖੋ ਕੰਮ?
ਹਾਂਜੀ। ਹਾਂਜੀ। ਬਿਲਕੁਲ ਜੀ। ਹਾਂਜੀ, ਜਿਹੜੀ ਸਾਡੀ ਸਾਹਿਤ ਵਿਗਿਆਨ ਕੇਂਦਰ ਚੰਡੀਗੜ੍ਹ ਦੀ ਸੰਸਥਾ ਹੈ ਨਾ, ਉਹਦੇ ਪ੍ਰਧਾਨ ਨੇ ਪਹਿਲਾਂ ਸੀਗੇ ਸ਼੍ਰੀ ਸੇਵੀ ਰਾਏ ਜੀ, ਤੇ ਉਹ ਐਕਸਪਾਇਰ ਹੋ ਗਏ ਸੀ ਹੁਣ ਦੋ ਕੁ ਸਾਲ ਪਹਿਲਾਂ।
ਹੂੰ ਅੱਛਾ ਜੀ।
ਤੇ ਉਹਨਾਂ ਨੇ, ਕਿਉਂਕਿ ਮੈਨੂੰ ਮੈਂ ਹਮੇਸ਼ਾ ਗਾਉਂਦੀ ਸੀਗੀ ਵੀ ਗਾਣਾ ਸੁਰਿੰਦਰ ਕੌਰ ਦਾ ਗਾਣਾ ਜਾਂ ਕਿਸੇ ਹੋਰ ਸਿੰਗਰ ਦਾ ਮੈਂ ਰਿਕਾਰਡਡ ਗਾਣਾ, ਤੇ ਹੌਲੀ ਹੌਲੀ ਉਹਨੇ ਮੈਨੂੰ ਕਿਹਾ ਕਿ ਦਵਿੰਦਰ ਤੂੰ ਲਿਖ ਸਕਦੀ ਹੈ।
ਓਕੇ ਜੀ ਹੂੰ
ਮੈਂ ਕਿਹਾ, ਉਹਨਾਂ ਨੇ ਮੈਨੂੰ ਪਹਿਲਾਂ ਦੋ ਦੋ ਲਾਈਨਾਂ ਦੱਸਣੀਆਂ ਵੀ ਦੋ ਲਾਈਨਾਂ ਲਿਖ, ਤੁਸੀਂ ਅੱਗੇ ਪੂਰਾ ਕਰੋ ਇਹਨੂੰ, ਕਿਉਂਕਿ ਲਿਖਣ ਦਾ ਸ਼ੌਕ ਤਾਂ ਹੈ ਹੀ ਸੀ ਸ਼ੁਰੂ ਤੋਂ।
ਹੂੰ
ਤੇ ਹੌਲੀ ਹੌਲੀ ਫਿਰ ਸਾਡੇ ਜੀ ਗੁਰਦਰਸ਼ਨ ਮਾਵੀ ਜੀ ਹੁਣ ਪ੍ਰਧਾਨ ਨੇ ਸਾਡੀ ਸੰਸਥਾ ਦੇ, ਤੇ ਮੈਂ ਜਨਰਲ ਸੈਕਟਰੀ ਹਾਂ।
ਓਕੇ ਜੀ।
ਬਾਕੀ ਪਰਮਜੀਤ ਕੌਰ ਪਰਮ ਮੈਡਮ ਤੇ ਹੋਰ ਮਤਲਬ ਕਾਫੀ ਨਾਮ ਹੈ ਵੀ ਜਿਨ੍ਹਾਂ ਨੇ ਮੈਨੂੰ ਬਹੁਤ ਹੌਸਲਾ ਦਿੱਤਾ, ਹੁਣ ਵੀ ਬਹੁਤ ਹੌਸਲਾ ਦਿੱਤਾ ਵੀ ਤੁਸੀਂ ਜਾਣਾ, ਕੁਛ ਨਾ ਕੁਛ ਕਰਕੇ ਆਇਓ ਉੱਥੇ।
ਅੱਛਾ ਜੀ। ਹਾਂ ਹਾਂ
ਮੈਂ ਕਿਹਾ ਠੀਕ ਹੈ, ਜੇ ਪ੍ਰਮਾਤਮਾ ਦੀ ਕਿਰਪਾ ਹੋਈ ਤਾਂ ਆਪਾਂ ਜ਼ਰੂਰ ਕਿਤੇ ਨਾ ਕਿਤੇ ਪ੍ਰੋਗਰਾਮ ਵੀ ਚਲੋ ਜੇ ਟਾਈਮ ਮਿਲਿਆ ਤੇ ਕਰਕੇ ਆਵਾਂਗੇ।
ਬਿਲਕੁਲ
ਬਾਕੀ ਬਹੁਤ ਹੌਸਲਾ ਦਿੱਤਾ, ਹੌਸਲੇ ਨਾਲ ਹੀ ਮੈਂ ਇੱਥੇ ਤੱਕ ਵਧੀ।
ਸੋਹਣੀ ਗੱਲ ਆ, ਬਹੁਤ ਸੋਹਣੀ ਗੱਲ ਆ।
ਬਾਕੀ ਹੁਣ ਤੁਸੀਂ ਮੈਨੂੰ ਇੱਥੇ ਇਨਵਾਈਟ ਕੀਤਾ ਤਾਂ ਮੈਂ ਬਹੁਤ ਬਹੁਤ ਤੁਹਾਡੀ ਸ਼ੁਕਰਗੁਜ਼ਾਰ ਹਾਂ।
ਨਹੀਂ ਅਸੀਂ ਸਾਡਾ ਫਰਜ਼ ਬਣਦਾ ਜੀ। ਅਸ਼ਲੇਸ਼ ਕੁਮਾਰ ਹੋਣੀ ਗਿਸਬਰਨ ਦੇ ਵਿੱਚ ਰਹਿੰਦੇ ਆ ਤੇ ਪੁਲਿਸ ਵਾਲੀ ਵਰਦੀ ਪਾ ਕੇ ਆਪਣੀ ਸੇਵਾ ਨਿਭਾ ਰਹੇ ਆ।
ਹਾਂਜੀ।
ਕਹਿੰਦੇ ਭੈਣ ਜੀ ਚੰਡੀਗੜ੍ਹ ਵਿੱਚ ਪੁਆਧੀ ਵਾਲੇ ਕਾਫੀ ਨੇ, ਸੋ ਜੇ ਪੁਆਧੀ ਆਉਂਦੀ ਉਹ ਵੀ ਸਾਨੂੰ ਬੋਲ ਕੇ ਦਿਖਾਓ,
ਹਾਂਜੀ। ਨਹੀਂ, ਪੁਆਧੀ ਤਾਂ ਮੈਨੂੰ ਸ਼ਾਇਦ ਵੀ ਘੱਟ ਆਉਂਦੀ ਆ, ਕਿਉਂਕਿ ਮੈਂ
ਤੇ ਤੁਸੀਂ ਅੰਮ੍ਰਿਤਸਰ ਵਾਲੀ ਬੋਲ ਕੇ ਸੁਣਾਓ।
ਅੰਮ੍ਰਿਤਸਰ ਦੀ ਹੁਣ ਆਇਆ ਤਾਂ ਅੰਮ੍ਰਿਤਸਰ ਤੋਂ ਹਾਂਜੀ ਕੀ ਹੋਣ ਡਿਆ ਏ, ਭਾਜੀ ਕੀ ਕਰਨ ਡਏ ਹੋ, ਇਹ ਅੰਮ੍ਰਿਤਸਰ ਦੀ ਬੋਲੀ ਆ।
ਉਹ ਜਾਣ ਡਿਆ ਵਾਂ ਆਉਣ ਡਿਆ ਗਾੜੀ ਗਾੜੀ ਕੇ।
ਹਾਂਜੀ।
ਅਸ਼ਲੇਸ਼ ਨੇ ਕਹਿੰਦੇ ਕਮਾਲ ਦੀ ਆਵਾਜ਼ ਹੈ, ਕੁਝ ਰਿਕਾਰਡ ਜ਼ਰੂਰ ਕਰੋ ਭੈਣ ਜੀ। ਵੈਸੇ ਇਹ ਵੀਡੀਓ ਮੈਂ ਜ਼ਰੂਰ ਡਾਊਨਲੋਡ ਕਰ ਲੈਣਾ।
ਹਾਂਜੀ, ਨਹੀਂ ਮੇਰੇ ਰਿਕਾਰਡ ਵੈਸੇ YouTube ਤੇ ਹੋਏ ਹੋਏ ਆ ਤਿੰਨ ਚਾਰ ਕਾਫੀ ਗਾਣੇ ਮੇਰੇ ਹੋ ਮੇਰੇ ਹੀ ਲਿਖੇ ਹੋਏ, ਤੇ ਸਾਡਾ ਉੱਥੇ ਹਾਂਜੀ ਸਟੂਡੀਓ ਹੈਗਾ ਆਪਣੇ ਮੋਹਾਲੀ 'ਚ, ਤੇ ਸੋਨੀਆ ਸਟੂਡੀਓਜ਼ ਹੈ, ਉਹ ਸਾਡੇ ਮੈਡਮ ਨੰਦਨ ਨਸਰੀਨ।
ਓਕੇ, ਅੱਛਾ ਜੀ, ਠੀਕ ਹੈ। ਅੱਛਾ, ਉਹਨਾਂ ਨੇ ਰਿਕਾਰਡ ਕੀਤੇ ਜੀ, ਤੁਹਾਡੀ ਆਵਾਜ਼ 'ਚ ਰਿਕਾਰਡ ਕੀਤੇ ਜਾਂ?
ਹਾਂਜੀ, ਮੇਰੀ ਆਵਾਜ਼ 'ਚ ਕੀਤੇ ਹੋਏ ਆ ਤੇ ਮੇਰੀ ਮੇਰੇ ਹੀ ਲਿਖੇ ਹੋਏ।
Okay, very good, very good.
ਹਾਂਜੀ, ਇੱਕ ਧਾਰਮਿਕ ਵੀ ਕੀਤਾ ਹੈ, ਬਾਕੀ ਤਿੰਨ ਦੂਸਰੇ ਵੀ ਪੰਜਾਬੀ, ਉਹ ਮੈਂ ਤੁਹਾਨੂੰ ਸੁਣਾਵਾਂਗੀ ਵੀ ਥੋੜ੍ਹਾ ਇੱਕ ਦੋ ਪੈਰੇ ਹਨਾ।
ਹੂੰ ਹੂੰ ਅੱਛਾ, ਮੈਨੂੰ ਇਹ ਵੀ ਦੱਸੋ, ਇਹ ਤਾਂ ਹੋਈਆਂ ਬਹੁਤ ਸੌਫਟ ਸੌਫਟ ਨਰਮ ਨਰਮ ਗੱਲਾਂ, ਜਿਹੜੇ ਅਮੀਰ ਲੋਕ ਹੁੰਦੇ ਆ ਉਹ ਇਹਨਾਂ ਦੀਆਂ ਗੱਲਾਂ ਆਪਣੀਆਂ ਕਵਿਤਾਵਾਂ 'ਚ ਅਕਸਰ ਕਰਦੇ ਆ ਜਿਹੜੀਆਂ ਤੁਸੀਂ ਕੀਤੀਆਂ।
ਹਾਂਜੀ। ਹੂੰ।
ਜਿਹੜਾ ਪੰਜਾਬ ਦਾ ਅਸਲ ਦਰਦ ਆ, ਪੰਜਾਬ ਦੇ ਅਸਲ ਮੁੱਦੇ ਆ, ਉਹ ਵੀ ਕਵੀ ਨੂੰ ਨਜ਼ਰ ਆਉਣੇ ਚਾਹੀਦੇ ਆ।
ਹਾਂਜੀ।
ਨਹੀਂ ਤਾਂ ਅਸ਼ਲੇਸ਼ ਕੁਮਾਰ ਹੋਣੀ ਇੱਥੇ ਹੁਣ ਕਮੈਂਟ ਪਾ ਦੇਣਾ ਵੀ ਭਾਈ ਵੀਰ ਸਿੰਘ ਹੁਣੀ ਜਦੋਂ ਗੁਲਦੌਦੀ ਦੇ ਫੁੱਲਾਂ ਬਾਰੇ ਲਿਖ ਰਹੇ ਸੀ ਉਦੋਂ ਇੱਕ ਪਾਸੇ ਆਜ਼ਾਦੀ ਦਾ ਸੰਘਰਸ਼ ਵੀ ਚੱਲ ਰਿਹਾ ਸੀ। ਪੰਜਾਬ ਦੇ ਕਿਹੜੇ ਮੁੱਦੇ ਆ ਜਿਹੜੇ ਤੁਹਾਡੀ ਨਿਗਾਹ ਚੜ੍ਹਦੇ ਆ? ਕਦੇ ਇਦਾਂ ਦਾ ਨਹੀਂ ਵੀ ਤੁਹਾਡੇ ਡਾਈਨਿੰਗ ਰੂਮ ਤੱਕ ਪੰਜਾਬ ਦੇ ਮੁੱਦਿਆਂ ਦੀ ਗੂੰਜ ਪਹੁੰਚਦੀ ਨਹੀਂ?
ਨਹੀਂ ਨਹੀਂ, ਐਸੀ ਕੋਈ ਗੱਲ ਨਹੀਂ, ਜ਼ਰੂਰ ਪਹੁੰਚਦੀ ਹੈ, ਕਿਉਂਕਿ ਪੰਜਾਬ 'ਚ ਸਭ ਤੋਂ ਪਹਿਲਾ ਮੁੱਦਾ ਤਾਂ ਬੇਰੁਜ਼ਗਾਰੀ ਦਾ ਹੈ।
ਹੂੰ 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 ਜਿਹਦੇ ਕਰਕੇ ਤਿੰਨੇ ਨਿਆਣੇ ਬਾਹਰ ਭੇਜਤੇ ਤੁਸੀਂ।
ਬਿਲਕੁਲ, <laughs> ਤਾਂ ਹੀ ਸਾਰੇ, ਮੈਂ ਵੀ ਨਹੀਂ, ਹੋਰ ਵੀ ਸਾਰੇ ਬੱਚੇ ਹੈ ਨਾ, ਤੇ ਕਿਉਂਕਿ ਪੜ੍ਹ ਪੜ੍ਹ ਕੇ ਪ- ਮਤਲਬ ਕਿ ਪੜ੍ਹਾਈ ਦੀਆਂ ਫੀਸਾਂ ਇੰਨੀਆਂ ਨੇ, ਇੰਨੇ ਇੰਨੇ ਪੈਸੇ ਦੇ ਕੇ ਡਿਗਰੀਆਂ ਬੱਚੇ ਕਰਦੇ ਆ।
ਹੂੰ ਹੂੰ ਯਾ ਉਹ ਤਾਂ ਇੰਸਪੈਕਟਰ ਸਾਹਿਬ ਨੇ ਪੇ ਕਰ ਦੇਣੀਆਂ ਸੀ ਫੀਸਾਂ ਤਾਂ, ਪਰ ਅਗਲਾ ਭਵਿੱਖ ਜਿਹੜਾ ਉਹ ਸੁਨਿਸ਼ਚਿਤ ਨਹੀਂ ਸੀ।
<laughs> ਹਾਂਜੀ, ਉਹ ਉਹ ਦੇਖਣਾ ਸੀ ਨਾ ਅੱਗੇ, ਕਿਉਂਕਿ ਖੁਦ ਮੈਂ ਵੀ ਦੇਖੋ ਤੁਸੀਂ ਵੀ, ਮੈਂ ਗ੍ਰੈਜੂਏਸ਼ਨ ਕੀਤੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ, ਹਨਾ, ਤੇ ਉਸ ਤੋਂ ਬਾਅਦ ਸਟੈਨੋਗ੍ਰਾਫੀ ਕੀਤੀ, ਮੈਨੂੰ ਜੌਬ ਨਹੀਂ ਮਿਲੀ।
ਅੱਛਾ ਜੀ।
ਹਰ ਕੀ ਮੇਰੀ ਹਰ ਇੱਕ ਜਗ੍ਹਾ ਇੰਟਰਵਿਊ ਮੇਰੀ ਮਤਲਬ ਕਿ ਸਿਲੈਕਟ ਹੁੰਦੇ ਸੀ, ਵਧੀਆ ਰਹੀ ਸੀਗੀ।
ਹੂੰ ਵਧੀਆ ਗਈ,
ਤੇ ਜਾਂ ਵੀ ਲੱਕ ਦੇਖ ਲਓ।
ਪਰ ਪਿੱਛੇ ਜੈਕ ਹੈ ਨਹੀਂ ਸੀ ਨਾ, ਨਾ ਤੁਸੀਂ ਚੈੱਕ ਦਿੱਤਾ ਨਾ ਤੁਸੀਂ ਜੈਕ ਲਾਇਆ।
ਸ਼ਾਇਦ ਹਾਂਜੀ ਹਾਂਜੀ, ਸ਼ਾਇਦ ਤਾਂ ਹੀ ਕਰਕੇ। ਤੇ ਬਾਕੀ ਉਸ ਤੋਂ ਬਾਅਦ ਵੀ ਅੱਜ ਕੱਲ੍ਹ ਮਹਿੰਗਾਈ ਵੀ ਬੜੀ ਹੋਈ ਪਈ ਹੈ, ਤੇ ਬਾਕੀ ਜਿਹੜੇ ਬੱਚੇ ਹੁਣ ਜ਼ਿਆਦਾ ਬਾਹਰ ਆ, ਉਹਦੇ ਬਾਰੇ ਵੀ ਮੈਂ ਲਿਖਿਆ ਪੂਰਾ ਗੀਤ ਇੱਕ, ਤੁਹਾਨੂੰ ਮੈਂ ਸੁਣਾਉਂਗੀ।
ਓਹੋ। ਹਾਂਜੀ, ਆਪਾਂ ਉਹ ਵੀ ਸੁਣਾਂਗੇ। ਪਹਿਲਾਂ ਮੈਨੂੰ ਇਹ ਦੱਸੋ ਵੀ ਜਿਹੜੀ ਮਹਿੰਗਾਈ ਆ, ਕਿਉਂਕਿ ਜਿਹੜੀ ਸੁਆਣੀ ਆ ਉਹ ਰਸੋਈ ਦੇ ਵਿੱਚੋਂ ਲੈ ਕੇ ਘਰ ਦੇ ਸਾਰੇ ਬਜਟਿੰਗ ਤੱਕ ਬਹੁਤ ਵਧੀਆ ਬਰੀਕ ਨਜ਼ਰ ਰੱਖਦੀ ਆ।
ਹਾਂਜੀ। ਹਾਂਜੀ।
ਤੁਸੀਂ ਸੁੱਖ ਨਾਲ ਗ੍ਰੈਜੂਏਟ ਹੋ ਔਰ ਦੁਨੀਆ ਦੀ ਬਹੁਤ ਬਰੀਕ ਨਜ਼ਰ ਜਿਹੜੀ ਆ ਇੱਕ ਲੇਖਕ ਦੇ ਕੋਲ, ਇੱਕ ਕਵੀ ਦੇ ਕੋਲ ਹੁੰਦੀ ਆ ਦੁਨੀਆ ਨੂੰ ਦੇਖਣ ਦੀ। ਆ ਕਿੰਨੀ ਕੁ ਮਹਿੰਗਾਈ ਹੋ ਗਈ ਪਹਿਲਾਂ ਨਾਲੋਂ? ਰਸੋਈ ਦਾ ਸਮਾਨ ਕਿੰਨਾ ਕੁ ਮਹਿੰਗਾ ਹੋ ਗਿਆ, ਦੁੱਧ ਕਿੰਨਾ ਕੁ ਮਹਿੰਗਾ ਹੋ ਗਿਆ, ਪਿਆਜ਼ ਕਿੰਨੇ ਕੁ ਮਹਿੰਗੇ ਹੋ ਗਏ?
ਬਹੁਤ ਮਹਿੰਗੇ ਹੋ ਗਏ ਜੀ, ਮੈਂ ਕਿਹਾ ਦਸ ਦਸ ਗੁਣਾ ਮਹਿੰਗੇ ਹੋ ਗਏ ਆ।
ਹੂੰ
ਇੰਨੇ ਜ਼ਿਆਦਾ ਕਿ ਦੁੱਧ ਵੀ ਲੈਣ ਜਾਓ, ਜਿਵੇਂ ਕਦੇ ਵੀ ਦਸ ਪੰਦਰਾਂ ਕਿਲੋ ਕਿਲੋ ਮਿਲਦਾ ਸੀ, ਹੁਣ ਉਹ ਸੱਠ ਸੱਤਰ, ਮਤਲਬ ਕਿ ਅੱਸੀ ਤੱਕ ਹੀ ਪਹੁੰਚਿਆ ਹੋਇਆ, ਸੱਤਰ ਅੱਸੀ ਤੱਕ।
ਸੋ ਲੱਗਦਾ ਇਹ ਆ ਵੀ ਸੀ ਟੀ ਯੂ ਤੋਂ ਰਿਟਾਇਰ ਹੋ ਕੇ ਇੰਸਪੈਕਟਰ ਸਾਹਿਬ ਵੀ ਤੁਹਾਡੇ ਨਾਲ ਹੀ ਇੱਥੇ ਆਉਣਗੇ।
<laughs> ਇੱਥੇ ਆਉਣਗੇ, ਹਾਂਜੀ।
ਗੁੱਡ।
ਦੇਖੋ ਜੀ, ਪ੍ਰਮਾਤਮਾ ਜਿੱਥੇ ਦਾਣਾ ਪਾਣੀ ਹੈ ਨਾ ਜੀ।
ਹਾਂਜੀ, ਨਹੀਂ ਰਮਨ ਹੁਣੀ ਰੌਲਾ ਪਾ ਰਹੇ ਆ, ਇੱਥੋਂ ਦੀ ਜਿਹੜੀ ਪ੍ਰਵਾਸੀ ਮੰਤਰੀ ਆ ਐਰਕਾ ਸਟੈਨਫੋਰਡ, ਇਹਨੀ ਕੂਹਣੀਆਂ ਮਾਰ ਮਾਰ ਕੇ ਉਹਨੂੰ ਮਜਬੂਰ ਕਰ ਦੇਣਾ ਵੀ ਉਹ ਐਲਾਨ ਕਰੇ ਛੇਤੀ।
ਹਾਂਜੀ। <laughs> ਠੀਕ ਹੈ, ਹਾਂਜੀ।
ਜੀ ਨਹੀਂ ਨਹੀਂ ਵਧੀਆ ਆ। ਸਾਨੂੰ ਜਿਹੜੀਆਂ ਤੁਸੀਂ ਕਹਿ ਰਹੇ ਸੀ ਨਾ ਕਿ ਕੁਛ ਜਿਹੜੇ ਚਲੰਤ ਮਾਮਲੇ ਨੇ ਉਹਨਾਂ ਦੇ ਉੱਤੇ ਵੀ ਤੁਸੀਂ ਕਲਮ ਅਜ਼ਮਾਈ ਕੀਤੀ ਆ, ਜੇ ਹੋ ਸਕੇ ਤਾਂ ਉੱਦਾਂ ਦਾ ਇੱਕ ਰੰਗ ਜ਼ਰੂਰ ਪੇਸ਼ ਕਰੋ, ਕਿਉਂਕਿ ਕੋਈ ਵੀ ਫਨਕਾਰ ਆ, ਕੋਈ ਵੀ ਗੀਤਕਾਰ ਹੈ ਜਾਂ ਕਵੀ ਆ, ਉਨੀ ਦੇਰ ਤੱਕ ਉਹ ਅਧੂਰਾ ਜੇ ਉਹ ਚਲੰਤ ਮਾਮਲਿਆਂ ਦੇ ਉੱਤੇ ਚਰਚਾ ਨਾ ਕਰੇ, ਕਿਉਂਕਿ ਉਹਦੇ ਸਮਿਆਂ ਦੇ ਉਹ ਹਾਲਾਤ ਜੇਕਰ ਉਹਨੇ ਕਲਮਬੱਧ ਕੀਤੇ ਹੋਣਗੇ ਤਾਂ ਭਵਿੱਖ ਵਿੱਚ ਆਉਣ ਵਾਲੀ ਜਿਹੜੀ ਪੀੜ੍ਹੀ ਆ ਉਹ ਉਹਨੂੰ ਸੌਖਿਆਂ ਪੜ੍ਹ ਸਕਦੀ ਆ, ਉੱਥੋਂ ਅੰਦਾਜ਼ਾ ਲਾ ਸਕਦੀ ਆ ਵੀ ਉਸ ਵੇਲੇ ਅਸਲ ਦੇ ਵਿੱਚ ਹਾਲਾਤ ਕੀ ਸੀ, ਇਹਨਾਂ ਦੇ ਵਿੱਚ ਬਿਹਤਰੀ ਕਿਵੇਂ ਲਿਆਉਣ ਦੀ ਲੋੜ ਹੈ।
ਹਾਂਜੀ। ਹਾਂਜੀ। ਹਾਂਜੀ।
ਸੋ ਮੈਂ ਚਾਹਾਂਗਾ।
ਹਾਂਜੀ, ਇਹ 'ਚ ਮੈਂ ਇੱਕ ਤਾਂ ਆਪਣਾ ਕਿਤਾਬਾਂ ਬਾਰੇ ਲਿਖਿਆ, ਕੋਈ ਜਿਹੜਾ ਆਪਾਂ ਕਿਤਾਬਾਂ ਮਤਲਬ ਕਿ ਪੜ੍ਹਦੇ, ਕਿਤਾਬਾਂ ਪੜ੍ਹਨ ਨਾਲ ਵੀ ਸਾਨੂੰ ਬਹੁਤ ਨੌਲੇਜ ਮਿਲਦੀ ਹੈ, ਕਿਉਂਕਿ ਜੋ ਵੀ ਹਰ ਇੱਕ ਤਰ੍ਹਾਂ ਦਾ ਮੁੱਦਾ ਸਾਨੂੰ ਪੜ੍ਹਨ ਨਾਲ ਹੀ ਪਤਾ ਲੱਗਦਾ।
ਹੂੰ ਹੂੰ ਜੀ
ਅਸੀਂ ਪੇਪਰ ਪੜ੍ਹਦੇ ਹਾਂ, ਮੈਗਜ਼ੀਨ ਪੜ੍ਹਦੇ ਹਾਂ ਜਾਂ ਕਿ ਕੋਈ ਨਿਊਜ਼ ਸੁਣਦੇ ਹਾਂ, ਤਾਂ ਪੜ੍ਹਨ ਨਾਲ ਪਤਾ ਲੱਗਦਾ।
ਜੀ
ਕਿਉਂਕਿ ਮੈਂ ਕਿਤਾਬਾਂ ਨੂੰ ਜ਼ਿਆਦਾ ਇਸ 'ਤੇ ਪ੍ਰੈਫਰੈਂਸ ਦਿੱਤੀ ਵੀ ਜਿੰਨਾ ਅਸੀਂ ਕਿਤਾਬਾਂ ਮਤਲਬ ਕਿ ਪੜ੍ਹਾਂਗੇ, ਸਾਨੂੰ ਉਨਾ ਨੌਲੇਜ ਹੋਏਗੀ ਹਰ ਇੱਕ ਮੁੱਦੇ ਬਾਰੇ, ਹੈ ਨਾ ਜੀ।
ਕੋਈ ਸ਼ੱਕ ਜੀ।
ਤੇ ਇਹਦੇ ਬਾਰੇ ਮੈਂ ਤੁਹਾਨੂੰ ਦੋ ਲਾਈਨਾਂ ਸੁਣਾਉਂਦੀ ਹਾਂ।
ਹਾਂਜੀ।
ਅ, ਦਿਲ ਦੇ ਗਹਿਰੇ ਅਹਿਸਾਸ ਕਿਤਾਬਾਂ,
ਅੱਛਾ ਜੀ।
ਕਵੀਆਂ ਦੇ ਜਜ਼ਬਾਤ ਕਿਤਾਬਾਂ, ਹੈ ਨਾ ਜੀ।
ਦਿਲ ਦੇ ਗਹਿਰੇ ਜਜ਼ਬਾਤ ਕਿਤਾਬਾਂ।
ਦਿਲ ਦੇ ਗਹਿਰੇ ਜਜ਼- ਅਹਿਸਾਸ ਕਿਤਾਬਾਂ, ਕਵੀਆਂ ਦੇ ਜਜ਼ਬਾਤ ਕਿਤਾਬਾਂ,
ਹੂੰ ਹੂੰ
ਤੇ ਬੀਤੇ ਦਿਨਾਂ ਦੀ ਯਾਦ ਕਿਤਾਬਾਂ, ਹਾਸਿਆਂ ਦੀ ਸੁਗਾਤ ਕਿਤਾਬਾਂ, ਕੋਈ ਵੀ ਆਪਣਾ ਮਤਲਬ ਮੁੱਦਾ ਜਿਸ ਤਰ੍ਹਾਂ ਵੀ ਆਪਣੇ ਪੰਜਾਬ ਦਾ ਲੈ ਲਓ, ਕਿਸੇ ਵੀ ਕਿਸਮ ਦਾ ਮੁੱਦਾ, ਉਹਦਾ ਸਾਨੂੰ ਅਹਿਸਾਸ ਕਰਾਉਂਦੀਆਂ ਨੇ।
ਆਹਾ, ਕਿਆ ਬਾਤ ਆ। ਹੂੰ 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 ਹੂੰ
ਸਾਨੂੰ ਪੜ੍ਹ ਕੇ ਪਤਾ ਲੱਗਦਾ ਹੈ ਕਿਤਾਬਾਂ ਤੋਂ ਤੇ ਮੈਂ ਆਲੇ ਦੁਆਲੇ ਕੀ ਹੋ ਰਿਹਾ।
ਆਲੇ ਦੁਆਲੇ ਕੀ ਹੋ ਰਿਹਾ। ਜੀ ਜੀ, ਨਹੀਂ ਬਹੁਤ ਵਧੀਆ ਗੱਲ ਆ ਜੀ।
ਹਾਂਜੀ।
ਅ ਇੱਥੋਂ ਦੀ ਜਿਹੜੀ ਜੰਮਪਲ ਹੋ ਰਹੀ, ਜਵਾਨ ਹੋ ਰਹੀ ਪੀੜ੍ਹੀ ਆ, ਤੁਸੀਂ ਕਿਉਂਕਿ ਆਸ-ਪਾਸ ਆਪਣੇ ਜਿਹੜੇ ਪਰਿਵਾਰਕ ਸਮਾਗਮ ਨੇ ਉਹਨਾਂ ਦੇ ਵਿੱਚ ਵੀ ਜਾਂਦੇ ਹੋਵੋਗੇ ਤੇ ਆਪਣੇ ਬੱਚਿਆਂ ਦੇ ਨਾਲ ਜਿਹੜੇ ਜਿਵੇਂ ਹੁਣ ਕੱਲ੍ਹ ਟੂਰਨਾਮੈਂਟ ਸੀ ਉੱਥੇ ਹੈਮਿਲਟਨ ਜਾਂ ਗੁਰੂ ਘਰ ਆ, ਉੱਥੇ ਵੀ ਪੰਜਾਬੀ ਸਿਖਾਈ ਜਾਂਦੀ ਆ।
ਹਾਂਜੀ। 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 ਹਾਂਜੀ।
ਇਹਨਾਂ ਯਤਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕੀ ਤੁਸੀਂ ਇਹਨਾਂ ਨੂੰ ਹੁਣ ਤੱਕ ਦੇਖਿਆ ਵੀ ਕਿਸ ਤਰ੍ਹਾਂ ਦੇ ਯਤਨ ਹੋ ਰਹੇ ਆ ਜਾਂ ਨਿਆਣਿਆਂ ਕੋਲ ਟਾਈਮ ਹੀ ਹੈ ਨਹੀਂ?
ਨਹੀਂ ਨਹੀਂ, ਬੱਚਿਆਂ ਬਲਕਿ ਯਤਨ ਜਿਹੜੇ ਬਹੁਤ ਵਧੀਆ ਉਪਰਾਲੇ ਹੋ ਰਹੇ ਹੈ ਤੇ ਅ, ਬੱਚਿਆਂ ਕੋਲ ਵੀ ਟਾਈਮ, ਜਿਸ ਤਰ੍ਹਾਂ ਜਿਸ ਤਰ੍ਹਾਂ ਹੁਣ ਬੱਚੇ ਜਾਂਦੇ ਆ, ਜਿਵੇਂ ਨੌ ਤੋਂ ਪੰਜ ਡਿਊਟੀ ਹੈ ਜਾਂ ਅੱਠ ਤੋਂ ਤਿੰਨ ਡਿਊਟੀ ਹੈਗੀ ਹੈ।
ਹੂੰ ਹੂੰ ਹਾਂ, ਇਹਨਾਂ ਦੀ ਮਜਬੂਰੀਆਂ ਆ।
ਹਾਂਜੀ, ਤੇ ਇਸ ਕਰਕੇ ਬੱਚੇ ਡਿਊਟੀ ਤੋਂ ਆਉਂਦੇ, ਪਰ ਫਿਰ ਵੀ ਇਹ ਬੱਚੇ ਕਾਫੀ ਐਕਸਾਈਟਿਡ ਨੇ ਵੀ ਅਸੀਂ ਪੰਜਾਬੀ ਸਿੱਖੀਏ, ਬੋਲੀਏ ਤੇ ਵੱਧ ਤੋਂ ਵੱਧ ਇਹ 'ਚ ਆਪਣਾ ਵੀ ਯੋਗਦਾਨ ਪਾਈਏ।
ਹਾਂ ਜੀ, ਬਹੁਤ ਖੂਬ।
ਹਾਂਜੀ, ਬਹੁਤ ਯਤਨ ਅੱਛੇ ਹੋ ਰਹੇ।
ਸੋ ਤੁਸੀਂ ਇਹਦੇ 'ਚ ਕੀ ਹੋਰ ਬਿਹਤਰ ਚਾਹੁੰਦੇ ਹੋ ਕਿ ਵਿਦੇਸ਼ਾਂ ਦੇ ਵਿੱਚ ਪੰਜਾਬੀ ਦੀ ਸਥਿਤੀ ਨੂੰ ਹੋਰ ਬਿਹਤਰ ਕਰਨਾ ਹੋਵੇ ਤਾਂ ਹੋਰ ਅਜਿਹੇ ਕਿਹੜੇ ਯਤਨ ਹੋਣੇ ਚਾਹੀਦੇ ਆ?
ਹਾਂਜੀ।
ਤੁਸੀਂ ਇਹਦੇ ਵਿੱਚ ਕਿਸ ਤਰ੍ਹਾਂ ਦਾ ਯੋਗਦਾਨ ਆਪਣਾ ਪਾ ਸਕਦੇ ਹੋ?
ਇਹਦੇ ਯੋਗਦਾਨ ਆਪਾਂ ਇਹੀ ਪਾਦੇ ਬੱਚਿਆਂ ਨੂੰ ਵੱਧ ਤੋਂ ਵੱਧ ਪੰਜਾਬੀ ਦੀਆਂ ਕਿਤਾਬਾਂ ਪੜ੍ਹਾਈਆਂ ਜਾਣ।
ਓਕੇ
ਹੁਣ ਉਹ ਪੰਜਾਬੀ ਬਾਰੇ, ਆਪਣੇ ਪੰਜਾਬ ਦੇ ਜੋ ਵੀ ਆਪਣਾ ਸਾਰਾ ਪੰਜਾਬ ਦਾ ਕਲਚਰ ਹੈ, ਕੀ ਕੁਛ ਹੋਇਆ ਜਾਂ ਪਹਿਲੇ, ਕਿਉਂਕਿ ਜਿਵੇਂ ਅੱਜ ਕੱਲ੍ਹ ਦੇ ਬੱਚੇ ਆ ਉਹਨਾਂ ਨੂੰ ਪਹਿਲਾਂ ਕੁਛ ਨਹੀਂ ਪਤਾ ਕਿ <laughs> ਤੇ ਇਸ ਕਰਕੇ ਵੀ ਅ, ਇਹ ਯਤਨ ਜ਼ਿਆਦਾ ਪੰਜਾਬੀ ਸਿਖਾਉਣ ਦੇ ਤਾਂ ਇਹੀ ਹੈ ਵੀ ਪੰਜਾਬੀ ਦਾ ਵੱਧ ਤੋਂ ਵੱਧ ਪ੍ਰਚਾਰ ਕੀਤਾ ਜਾਵੇ, ਪੰਜਾਬੀ ਬੋਲੀ ਜਾਵੇ ਘਰ 'ਚ।
ਜੀ, ਤੁਸੀਂ ਮੈਨੂੰ ਜ਼ਿਆਦਾ ਨਾ ਕਹੋ, ਮੈਂ ਰਵਾਂ ਤੋਂ ਊੜਾ ਐੜਾ ਸੁਣ ਲੈਣਾ। ਬਿਲਕੁਲ, ਹਾਂਜੀ,
ਜਿਵੇਂ ਹਰ ਕੋਈ ਮਤਲਬ ਹੁਣ ਆਪਾਂ ਇੱਥੇ ਦੇਖਦੇ ਹਾਂ ਛੋਟੇ ਬੱਚੇ ਵੀ ਹਰ ਇੱਕ ਜਿਹੜਾ ਰਿਸ਼ਤਾ ਆਪਣਾ ਤਾਈ, ਚਾਚੀ, ਮਾਸੀ ਸਾਰਾ ਆਂਟੀ ਅੰਕਲ 'ਚ ਤਬਦੀਲ ਹੋ ਗਿਆ।
ਆਂਟੀਆਂ 'ਚ ਆ ਗਿਆ, ਬਿਲਕੁਲ ਸਹੀ ਹੈ।
ਹੈ ਨਾ ਜੀ? ਜੇ ਅਸੀਂ ਬੋਲ ਕੇ ਦੱਸਾਂਗੇ ਮੇਰੀ ਇਹ ਮਾਸੀ ਹੈ, ਇਹ ਤਾਈ ਹੈ, ਇਹ ਚਾਚੀ, ਹੁਣ ਰਮਨ ਬੈਠਾ ਹੈ ਸਾਹਮਣੇ, ਇਹਨਾਂ ਨੇ ਮਤਲਬ ਕਿ ਕਦੀ ਆਂਟੀ ਅੰਕਲ ਕਰਕੇ ਮੈਂ ਵੱਡੀ ਹੈ ਨਾ ਤੋਂ ਤੇ ਤਾਈ ਜੀ ਨੇ ਮੈਨੂੰ ਕਹਿਣਾ ਤਾਈ ਜੀ।
ਅੱਛਾ
ਹਾਂਜੀ, ਤਾਈ ਤਾਇਆ ਜੀ, ਕਿਉਂਕਿ ਮੈਂ ਛੋਟੇ ਦੇਵਰ ਦਾ ਬੇਟਾ ਹੈ। ਤੇ ਅਸੀਂ ਸਾਡੇ ਬੱਚੇ ਤਿੰਨੋਂ ਸ਼ੁਰੂ ਤੋਂ ਇਕੱਠੇ ਰਹੇ, ਅਸੀਂ ਵੀ ਸਾਡੀ ਜਿਹੜੀ ਫੈਮਿਲੀ ਹੈ ਸਾਰੀ ਇਕੱਠੀ ਹੈ ਇੰਡੀਆ 'ਚ।
ਅੱਛਾ, ਸੱਚੀ ਇੱਦਾਂ ਹੀ ਆ?
ਹਾਂਜੀ, ਬਿਲਕੁਲ, ਬਹੁਤ ਪਿਆਰ ਹੈ ਸਾਡਾ ਆਪਸ ਵਿੱਚ, ਸਾਰੇ ਇਕੱਠੇ ਹੁਣ ਵੀ ਬੱਚੇ ਇਕੱਠੇ ਹੀ ਰਹਿੰਦੇ ਆ।
ਬਹੁਤ ਵਧੀਆ। ਸੋ ਸ਼ਾਮ ਨੂੰ ਮਲਾਈ ਕੋਫਤਾ ਇਕੱਠੇ ਬਹਿ ਕੇ ਖਾਂਦੇ ਆ।
ਹਾਂਜੀ ਹਾਂਜੀ, ਬਿਲਕੁਲ ਜੀ।
ਵਧੀਆ ਗੱਲ ਹੈ ਜੀ, ਬਹੁਤ ਸੋਹਣੀ ਗੱਲ ਆ।
ਹਾਂਜੀ।
ਮੈਨੂੰ ਹੋਰ ਵੀ ਦੱਸੋ ਕੁਛ ਆਪਣੇ ਬਾਰੇ, ਇਸ ਵਕਤ ਜਿਹੜੀ ਤੁਹਾਡੀ ਰੂਟੀਨ ਹੈ ਉੱਥੇ ਮੋਹਾਲੀ ਦੇ ਵਿੱਚ ਰਹਿੰਦੇ ਆ, ਕਿਸ ਤਰ੍ਹਾਂ ਦੀ ਰੂਟੀਨ ਹੈ, ਕਿੰਨਾ ਫਰੀਕੁਐਂਟਲੀ ਤੁਸੀਂ ਆਪਸ ਦੇ ਵਿੱਚ ਕਵੀ ਜਾਂ ਜਿਹੜੇ ਸਾਹਿਤਕਾਰ ਇਕੱਠੇ ਹੁੰਦੇ ਹੋ?
ਹਾਂਜੀ।
ਤੁਸੀਂ ਆਪ ਕਿਹੜੀਆਂ ਕਿਹੜੀਆਂ ਵਿਧਾਵਾਂ 'ਚ ਲਿਖਿਆ? ਤੁਸੀਂ ਜ਼ਿਕਰ ਕਰ ਰਹੇ ਸੀ ਕਿਤਾਬ ਦਾ, ਮੈਨੂੰ ਆਪਣੀ ਕਿਤਾਬ ਬਾਰੇ ਵੀ ਥੋੜ੍ਹਾ ਜਿਹਾ ਦੱਸੋ।
ਹਾਂਜੀ ਹਾਂਜੀ। ਹਾਂਜੀ, ਮੇਰੀ ਕਿਤਾਬ ਪਹਿਲੀ ਕਿਤਾਬ ਬਾਈ 'ਚ ਰਿਲੀਜ਼ ਹੋਈ ਸੀ, ਸੱਧਰਾਂ ਦੀ ਫੁਲਕਾਰੀ।
ਓਕੇ
ਤੇ ਉਹਦੇ ਵਿੱਚ ਮੈਂ ਕਵਿਤਾਵਾਂ ਲਿਖੀਆਂ, ਗੀਤ, ਅ, ਟੱਪੇ ਤੇ ਅ, ਥੋੜ੍ਹੇ ਬਹੁਤ ਮੇਰੇ ਸ਼ੇਰ ਵੀ ਲਿਖੇ ਆ।
ਜੀ, ਅੱਛਾ
ਤੇ ਜਿਹੜੀ ਹਾਂਜੀ ਹਾਂਜੀ।
ਅੱਛਾ ਜੀ, ਕੱਲ ਕੱਲੇ ਤੇ ਕੱਲੇ ਸ਼ੇਰ ਜਿਹੜੇ। ਹਾਂਜੀ
ਤੇ ਦੂਸਰੇ ਜਿਹੜੀ ਮੇਰੀ ਕਿਤਾਬ ਹੈਗੀ ਮੁਹੱਬਤਾਂ ਦੇ ਦੀਪ,
ਹਾਂਜੀ,
ਉਹਦੇ 'ਚ ਮੈਂ ਕਵਿਤਾਵਾਂ ਤੇ ਗੀਤ ਲਿਖਿਆ।
ਬਹੁਤ ਖੂਬ, ਬਹੁਤ ਖੂਬ।
ਹਾਂਜੀ, ਉਹ ਰਿਲੀਜ਼ ਕਰਾਂਗੀ ਹੁਣ ਜਾ ਕੇ, ਇੰਡੀਆ ਜਾਣਾ ਬਸ, ਨੈਕਸਟ ਮੰਥ ਜਾਵਾਂ ਰਿਲੀਜ਼ ਕਰਨੀ।
ਜੀ
ਹਾਂਜੀ, ਆਲਮੋਸਟ ਤਿਆਰ ਆ ਬੁੱਕ ਉਹ ਸਾਰੀ।
ਜੀ, ਨਹੀਂ ਬਹੁਤ ਵਧੀਆ।
ਹਾਂਜੀ।
ਮੈਨੂੰ ਇਹ ਵੀ ਦੱਸੋ, ਜਦੋਂ ਜਦੋਂ ਇਹ ਚਰਚਾ ਚੱਲਦੀ ਆ, ਜਦੋਂ ਕਵਿਤਾਵਾਂ ਦੀ ਗੱਲ ਚੱਲਦੀ, ਗੀਤਾਂ ਦੀ ਗੱਲ ਚੱਲਦੀ ਆ, ਤੁਹਾਡੇ ਦਿਲ ਦੇ ਕਰੀਬ ਕਿਹੜੀ ਵਿਧਾ ਸਭ ਤੋਂ ਜ਼ਿਆਦਾ ਆ? ਜਿੱਦਾਂ ਹੁਣ ਥੋੜਾ ਫਰਕ ਆ ਕਵਿਤਾ ਤੇ ਗੀਤ ਦਾ, ਤੇ ਲਿਖਣ ਲੱਗਿਆਂ ਕਿਸੇ ਤੋਂ ਰਸਮੀ ਤੌਰ ਤੇ ਤਾਲੀਮ ਵੀ ਲਈ ਜਾਂ ਪ੍ਰਮਾਤਮਾ ਵੱਲੋਂ ਹੀ ਇਹ ਤੁਹਾਡੇ ਅੰਦਰ ਉਹ ਚੀਜ਼ ਜਿਹੜੀ ਆ?
ਹਾਂਜੀ ਹਾਂਜੀ। ਨਹੀਂ, ਮੈਂ ਵੈਸੇ ਪਰਮਾਤਮਾ ਵੱਲੋਂ ਹੀ ਹੈ, ਮੈਂ ਵੀ ਅਹ, ਤਾਲੀਮ ਕਿਸੇ ਤੋਂ ਨਹੀਂ ਲਈ ਵੀ ਮੈਂ ਕਿਵੇਂ ਲਿਖਣਾ।
ਗਾਉਣ ਲੱਗਿਆ ਵੀ ਨਹੀਂ?
ਗਾਉਣਾ ਵੀ ਸ਼ੁਰੂ ਤੋਂ ਹੀ ਮੈਨੂੰ, ਮੈਂ ਕਿਸੇ ਤੋਂ ਸਿੱਖਿਆ ਨਹੀਂ।
ਪਰ ਤੁਹਾਨੂੰ ਕਿਸੇ ਨੇ ਕਿਹਾ ਨਹੀਂ ਵੀ ਤੁਸੀਂ ਬਹੁਤ ਸੋਹਣਾ ਗਾਉਂਦੇ ਆ, ਬਿਨਾਂ ਸਿੱਖਿਆ ਇੰਨਾ ਵਧੀਆ ਗਾਉਣਾ ਬਹੁਤ ਵੱਡੀ ਗੱਲ ਆ।
ਨਹੀਂ, ਕਿਹਾ ਸਾਰਾ, ਹਾਂਜੀ ਕਿਹਾ, ਸਕੂਲ ਟਾਈਮ ਸਿੱਖਿਆ ਵੀ, ਸਕੂਲ ਟਾਈਮ ਮੈਂ ਸਿੱਖਿਆ ਹੋਇਆ ਤੇ ਬਾਕੀ ਕਾਲਜ ਵੀ।
ਹਾਂ, ਨਹੀਂ ਨਹੀਂ ਬਹੁਤ ਵਧੀਆ ਗਾਉਂਦੇ ਤੁਸੀਂ।
ਤੇ ਸ਼ੁਕਰੀਆ ਜੀ।
ਆਮ ਆਮ ਸਾਡੇ ਸਮਾਜ 'ਚ ਮੈਂ ਦੇਖਾਂ ਇੰਨੀ ਸੋਹਣੀ ਆਵਾਜ਼ ਹੁੰਦੀ ਨਹੀਂ, ਔਰ ਔਰਤਾਂ ਦੇ ਸਿਰ ਤੇ ਹੋਰ ਬਹੁਤ ਜ਼ਿੰਮੇਵਾਰੀਆਂ ਹੁੰਦੀਆਂ, ਕਬੀਲਦਾਰੀ ਵੀ ਦੇਖਣੀ, ਹੋਰ ਬੜਾ ਨਿਆਣਿਆਂ ਦੇ ਕਿੰਨੇ ਜ਼ਫਰ ਜੰਜਾਲ ਆ। ਇਸ ਦੇ ਬਾਵਜੂਦ ਤੁਸੀਂ ਇਸ ਗੱਲ ਦਾ ਖਿਆਲ ਰੱਖਿਆ, ਰੈਗੂਲਰ ਗਾਉਂਦੇ ਰਹੇ ਜਾਂ ਪ੍ਰੈਕਟਿਸ ਕਰਦੇ ਰਹੇ?
ਹਾਂਜੀ। ਹਾਂਜੀ, ਪ੍ਰੈਕਟਿਸ ਮੇਰੀ ਪ੍ਰੈਕਟਿਸ ਤਾਂ ਕਿਵੇਂ ਹੁੰਦੀ ਸੀ, ਕੋਈ ਮੈਂ ਰਿਹਰਸਲ ਨਹੀਂ ਕੀਤੀ, ਹਾਰਮੋਨੀਅਮ ਮੈਂ ਪਲੇ ਕਰ ਲੈਣੀ, ਉਹ ਵੀ ਪਲੇ ਕਰ, ਹਾਰਮੋਨੀਅਮ ਤੇ ਤਾਨਪੁਰਾ ਮੈਂ ਪਲੇ ਕਰ ਲੈਣੀ।
ਹੂੰ। ਅੱਛਾ, ਉਹ ਕਿੱਥੋਂ ਸਿੱਖਿਆ?
ਉਹ ਸਕੂਲ ਟਾਈਮ ਸਿੱਖਿਆ ਸੀਗਾ।
ਅੱਛਾ।
ਹਾਂ ਵੀ ਕਾਲਜ 'ਚ ਹੀ ਮਤਲਬ ਕਿ ਮੈਂ ਇੱਕ ਸਾਲ ਸਿੱਖਿਆ।
ਆਹਾ।
ਉਹ ਜੋ ਕਿ ਕਾਲਜ ਸੀਗਾ ਜਿਹੜਾ ਮੈਂ ਸਕੂਲ 'ਚ ਪਹਿਲਾਂ ਸਿੱਖ ਚੁੱਕੀ ਸੀ ਸਾਰੇ ਰਾਗ ਕਿਵੇਂ ਕਲਾਸੀਕਲ ਵਗੈਰਾ, ਉਹ ਸਾਰਾ ਸਕੂਲ ਟਾਈਮ ਸਿੱਖਿਆ ਸੀ।
ਸਾਨੂੰ ਥੋੜਾ ਕਲਾਸੀਕਲ ਸਿਖਾਓ, ਸੁਣਾਓ ਕੁਛ ਜੇ ਤੁਹਾਨੂੰ ਚੇਤੇ ਆ ਉਦੋਂ ਦਾ।
ਕਲਾਸੀਕਲ ਮੈਂ
ਕੋਈ ਗੱਲ ਇਦਾਂ ਦੀ ਜਿਹੜੀ ਭਾਵੇਂ ਕਿਸੇ ਹੋਰ ਜ਼ਬਾਨ 'ਚ ਹੋਵੇ।
ਨਹੀਂ ਨਹੀਂ, ਰਾਗ ਭੈਰਵੀ, ਕਲਾਸੀਕਲ ਜਿਹੜਾ ਰਾਗ ਭੈਰਵੀ, ਕਈ ਰਾਗ।
ਤੁਸੀਂ ਕਰਦੇ ਹੋ ਰਿਆਜ਼ ਕਰਦੇ ਹਾਲੇ ਵੀ?
ਹਾਂਜੀ, ਕਰਦੇ ਕਰਦੀ ਹਾਂ ਹਾਂਜੀ।
ਅੱਛਾ, ਸਾਨੂੰ ਸੁਣਾਓ ਥੋੜਾ ਜਿਹਾ ਉਹ ਵੀ ਰੰਗ।
ਹਾਂਜੀ, ਉਹਦੀ ਮੈਂ ਥੋੜਾ ਤੁਹਾਨੂੰ, ਕਿਉਂਕਿ ਹੈ ਤਾਂ ਉਹ ਅ, ਹਿੰਦੀ ਚ ਹੋਊਗਾ, ਪਰ ਹਾਂਜੀ।
ਨਹੀਂ ਨਹੀਂ, ਉਹ ਕੋਈ ਚੱਕਰ ਨਹੀਂ, ਉਹ ਨਹੀਂ ਕੋਈ ਰੌਲਾ।
ਤੇ ਹਾਂਜੀ, ਰਾਗ ਭੈਰਵੀ ਜਿਹੜਾ ਇਹਦੇ ਸਾਰੇ ਸੁਰ ਕੋਮਲ ਹੁੰਦੇ ਆ।
ਅੱਛਾ ਜੀ।
ਠੀਕ ਹੈ, ਸਾਰੇ ਸੁਰ ਜਿੰਨੇ ਵੀ ਗਾ ਚਾਰੇ ਸੁਰ ਸਾਰੇ ਕੋਮਲ ਹੁੰਦੇ ਆ।
ਸੋ ਰਾਗ ਭੈਰਵੀ ਪੇਸ਼ ਕਰ ਰਹੇ ਤੁਸੀਂ?
ਹਾਂਜੀ, ਰਾਗ ਭੈਰਵੀ ਤਿੰਨ ਛੇਤੀ, ਕਿਉਂਕਿ ਹਾਰਮੋਨੀਅਮ ਤੋਂ ਬਿਨਾਂ ਇੰਨੀ ਜਲਦੀ ਵਧੀਆ ਤਾਂ ਨਹੀਂ ਪਿਆ ਹੋਊਗਾ, ਪਰ ਮੈਂ ਤੁਹਾਨੂੰ ਥੋੜਾ ਜਿਹਾ ਦੱਸ ਦੇਣੀ ਕਿ ਮੈਨੂੰ ਭੈਰਵੀ ਰਾਗ ਬਹੁਤ ਪਸੰਦ ਹੈ।
ਜੀ
ਇਹਦੇ ਵਿੱਚ ਮਤਲਬ ਕਿ ਜਿਹੜਾ ਹਿੰਦੀ ਹੈ ਉਹ ਤੁਹਾਨੂੰ ਮੈਂ ਦੋ ਲਾਈਨਾਂ ਸੁਣਾਉਂਗੀ, ਹਨਾ।
ਜ਼ਰੂਰ।
ਹਰੀ ਹਰੀ ਸੁਮਿਰਨ ਕਰੋ ਮਨ ਨਿਸ ਦਿਨ, ਹਰੀ ਹਰੀ ਸੁਮਿਰਨ ਕਰੋ ਮਨ ਨਿਸ ਦਿਨ, ਬੀਤ ਜਾਤ ਯੂੰ ਹੀ ਖੜੀ ਪਲ ਛਿਨ ਦਿਨ, ਹਰੀ ਹਰੀ ਸੁਮਿਰਨ ਕਰੋ ਮਨ ਨਿਸ ਦਿਨ।
ਆਹਾ। ਆਹਾ। ਕਿਆ ਬਾਤ।
ਭਾਈ ਬੰਧੂ ਸਭ ਹੈ ਸਵਾਰਥ ਹਿਤ, ਭਾਈ ਬੰਧੂ ਸਭ ਹੈ ਸਵਾਰਥ ਹਿਤ ਬਿਨ ਮੋਹਨ ਨਾ ਕੋਈ ਤੇਰਾ।
ਹੂੰ। ਆਹ
ਹਰੀ ਹਰੀ ਸੁਮਿਰਨ ਕਰੋ ਮਨ ਨਿਸ ਦਿਨ, ਹਰੀ ਹਰੀ ਸੁਮਿਰਨ, ਹਰੀ ਹਰੀ ਸੁਮਿਰਨ ਕਰੋ ਮਨ ਨਿਸ ਦਿਨ।
ਕਿਆ ਬਾਤ ਆ, ਕਿਆ ਬਾਤ ਆ, ਇੱਕ ਬਿਲਕੁਲ ਵੱਖਰਾ ਰੰਗ ਆ।
ਬਹੁਤ ਸ਼ੁਕਰੀਆ ਜੀ।
ਔਰ ਮੈਂ ਇਸੇ ਕਰਕੇ ਇਹਨੂੰ ਰਿਕਾਰਡ ਕੀਤਾ ਕਿ ਇਹ ਗੱਲ ਜਿਹੜੀ ਆ ਇਹਨੂੰ ਅਸੀਂ ਸੈਪਰੇਟਲੀ ਜਿਹੜਾ ਆਪਣੇ ਰੇਡੀਓ ਸਪਾਈਸ ਦੇ ਫੇਸਬੁੱਕ ਪੇਜ ਉੱਤੇ ਸਾਂਝਾ ਕਰਾਂਗੇ। ਮੈਨੂੰ ਦਵਿੰਦਰ ਜੀ ਇਹ ਵੀ ਦੱਸੋ ਵੀ ਅਕਸਰ ਲੋਕ ਕਹਿੰਦੇ ਆ ਵੀ ਜਿਹੜੇ ਸਾਹਿਤਕਾਰ ਹੁੰਦੇ ਆ, ਕਵੀ ਹੁੰਦੇ ਆ, ਗੀਤਕਾਰ ਹੁੰਦੇ ਆ, ਇਹ ਬੜੇ ਕੋਮਲ ਭਾਵੀ ਹੁੰਦੇ ਆ। ਪਾਤਰ ਸਾਹਿਬ ਕਹਿੰਦੇ ਵੀ ਤਿਤਲੀ ਦੇ ਪਰਾਂ ਦਾ ਵੀ ਭਾਰ ਹੁੰਦਾ ਸ਼ਾਇਰ ਦੇ ਮਨ ਦੇ ਉੱਤੇ।
ਬਿਲਕੁਲ ਜੀ।
ਵਾਕਈ ਬਹੁਤ ਨਿੱਕੀ ਨਿੱਕੀ ਘਟਨਾ ਨੂੰ ਦਿਲ ਨਾਲ ਲਾ ਲੈਂਦੇ ਬੰਦੇ, ਫਿਰ ਬੀਪੀ ਨਹੀਂ ਹਾਈ ਹੁੰਦਾ?
ਬਾਕੀ ਹਾਂ, ਬਿਲਕੁਲ ਬਿਲਕੁਲ। ਮੈਂ ਤਾਂ ਐਨੀ ਇਮੋਸ਼ਨਲ ਹੈ ਨਾ, ਆ ਬੇਟਾ ਮੈਂ ਛੋਟੇ ਬੇਟਾ ਕੋਈ ਕੋਈ ਤਾਈ ਜੀ ਤੁਸੀਂ ਐਂ ਕਰਕੇ ਦਿਖਾਇਓ ਮੈਨੂੰ, ਮਤਲਬ ਕਿ ਕੋਈ ਗੱਲ ਇਸ ਤਰ੍ਹਾਂ ਦੀ ਹੁੰਦੀ ਹੈ ਨਾ, ਈਵਨ ਵੀ ਕੋਈ ਖੁਸ਼ੀ ਦੀ ਵੀ ਹੋਵੇ, ਚਾਹੇ ਜ਼ਿਆਦਾ ਖੁਸ਼ੀ ਦੀ ਵੀ ਹੋਵੇ, ਜਾਂ ਕਿਸੇ ਦਾ ਦੁੱਖ ਨਹੀਂ, ਮਤਲਬ ਦੇਖੋ ਭਾਵੁਕ ਮੈਂ ਬਹੁਤ ਜਲਦੀ ਹੁੰਦੀ ਹਾਂ।
ਅੱਛਾ, ਹਾਂ ਹਾਂ, ਭਾਵੁਕ ਹੋ ਜਾਂਦਾ।
ਇਹ ਵੀ ਰਿਐਲਿਟੀ ਹੈ, ਮੈਨੂੰ ਲੱਗਦਾ ਵੀ ਸਾਰੇ ਸਾਹਿਤਕਾਰ ਇਸ ਤਰ੍ਹਾਂ ਦੇ ਹੀ ਹੁੰਦੇ ਆ, ਕੋਈ ਪੱਥਰ ਦਿਲ ਹੋਏਗਾ।
ਹੂੰ, ਹਾਂ ਹਾਂ,
ਵੀ ਮੈਂ ਆਪਣੇ ਬਾਰੇ ਦੱਸਾਂ, ਮੈਂ ਤਾਂ ਬਹੁਤ ਭਾਵੁਕ ਹਾਂ।
Very good.
ਹਾਂਜੀ
ਨਹੀਂ, ਇਹ ਠੀਕ ਆ, ਭਾਵੁਕਤਾ ਦੀ ਧੁੱਪ ਛਾਂ ਦੇਵੀਂ ਤੇ ਨੈਣਾਂ ਦਾ ਪਾਣੀ ਵੀ ਜ਼ਰੂਰੀ ਹੈ।
ਹਾਂਜੀ, ਬਹੁਤ ਭਾਵੁਕ ਹਾਂ। ਹਾਂਜੀ, ਹਰ ਇੱਕ ਦਾ ਮਤਲਬ ਕਿ ਸੁਣ ਕੇ ਜਿਵੇਂ ਈਵਨ ਮੈਂ ਕੋਈ ਗੀਤ ਜਾਂ ਕੋਈ ਸੀਰੀਅਲ ਵੀ ਇਸ ਤਰ੍ਹਾਂ ਦੇਖ ਲਵਾਂ ਨਾ, ਤਾਂ ਵੀ ਮੇਰੇ ਮਨ ਨੂੰ ਹੋ ਜਾਂਦੀ ਵੀ ਹਾਏ ਨਹੀਂ, ਮਤਲਬ ਕਿ ਕੋਈ ਭਾਵੁਕਤਾ ਆ ਜਾਂਦੀ ਹੈ।
ਹੂੰ, ਨਹੀਂ ਨਹੀਂ, ਬਹੁਤ ਵਧੀਆ। ਆਖਰ ਦੇ ਵਿੱਚ ਸਾਡੇ ਜਿਹੜੇ ਸੁਣਨ ਵਾਲੇ ਸਰੋਤੇ ਆ ਜਾਂ ਇੱਥੋਂ ਦੀ ਜਿਹੜੀ ਜਵਾਨ ਹੋ ਰਹੀ ਪੀੜ੍ਹੀ ਆ, ਉਹਨੂੰ ਇੱਕ ਸਾਹਿਤਕਾਰ ਹੋਣ ਦੇ ਨਾਤੇ, ਪੰਜਾਬੀ ਜ਼ਬਾਨ ਦੇ ਸਿਪਾਹੀ ਹੋਣ ਦੇ ਨਾਤੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ
ਤੁਹਾਡਾ ਜਿਹੜਾ ਸੁਨੇਹਾ ਜੇ ਤੁਸੀਂ ਆਪਣੀ ਸ਼ਾਇਰੀ ਚੋਂ ਦੇਣਾ ਤਾਂ ਵੀ ਕੋਈ ਨਹੀਂ, ਜੇ ਤੁਸੀਂ ਉੱਦਾਂ ਕਹਿਣਾ ਤਾਂ ਵੀ ਜੀ ਆਇਆਂ ਨੂੰ।
ਹਾਂਜੀ, ਉੱਦਾਂ ਵੀ ਕਹਿ ਦਾਂਗੇ, ਥੋੜ੍ਹਾ ਸ਼ਾਇਰੀ ਚੋਂ ਵੀ ਦੇ ਦਾਂਗੇ ਅੱਗੇ ਪੈ ਹੈ ਨਾ।
ਜ਼ਰੂਰ ਜ਼ਰੂਰ, ਹੂੰ ਹੂੰ,
ਤੇ ਪਹਿਲਾਂ ਮੈਂ ਸ਼ਾਇਰੀ ਚੋਂ ਦੇਣਾ ਚਾਹਾਂਗੀ, ਜਿਹੜੇ ਬੱਚੇ ਮਤਲਬ ਇੱਧਰ ਆਏ ਆ ਬਾਹਰ, ਜਿਵੇਂ ਸਾਡੇ ਵੀ ਆਏ ਆ ਸਾਰੇ, ਹੋਰ ਵੀ ਆਪਾਂ ਆਏ ਸਾਰੇ, ਹੈ ਨਾ ਜੀ।
ਜ਼ਰੂਰ, ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ,
ਸੁਣੋ ਪਰਦੇਸ ਜਾਣ ਵਾਲਿਓ, ਵਿਰਸਾ ਨਾ ਆਪਣਾ ਭੁਲਾ ਦਿਓ।
ਹੂੰ, ਕਿਆ ਬਾਤ ਆ,
ਸੁਣੋ ਪਰਦੇਸ ਜਾਣ ਵਾਲਿਓ, ਵਿਰਸਾ ਨਾ ਆਪਣਾ ਭੁਲਾ ਦਿਓ।
ਹੂੰ ਹੂੰ,
ਹੱਸ ਹੱਸ ਜ਼ਿੰਦਗੀ ਜਿਊਣ ਦਾ ਆਪਣਾ ਅਸੂਲ ਬਣਾ ਲਿਓ।
ਕਿਆ ਬਾਤ ਆ,
ਰੰਗਲਾ ਪੰਜਾਬ ਯਾਦ ਰੱਖਣਾ, ਕਿਸੇ ਦਾ ਬੁਰਾ ਨੀ ਕਦੇ ਤੱਕਣਾ।
ਆਹਾ
ਰੰਗਲਾ ਪੰਜਾਬ ਯਾਦ ਰੱਖਣਾ, ਕਿਸੇ ਦਾ ਬੁਰਾ ਨੀ ਕਦੇ ਤੱਕਣਾ। ਭੰਗੜੇ ਤੇ ਗਿੱਧੇ ਦੀਆਂ ਬੋਲੀਆਂ, ਭੰਗੜੇ ਤੇ ਗਿੱਧੇ ਦੀਆਂ ਬੋਲੀਆਂ, ਸਭ ਦੀਆਂ ਝੋਲੀਆਂ ਚ ਪਾ ਦਿਓ।
ਆਹਾ, ਪਾ ਦਿਓ, ਆਹਾ,
ਸੁਣੋ ਪਰਦੇਸ ਜਾਣ ਵਾਲਿਓ, ਵਿਰਸਾ ਨਾ ਆਪਣਾ ਭੁਲਾ ਦਿਓ, ਵਿਰਸਾ ਨਾ ਆਪਣਾ ਭੁਲਾ ਦਿਓ।
ਕਿਆ ਬਾਤ ਹੈ, ਬਹੁਤ ਸੋਹਣਾ, ਬਹੁਤ ਸੋਹਣਾ। ਮੈਨੂੰ ਇਹ ਕਿਉਂ ਲੱਗੀ ਜਾਂਦਾ ਵੀ ਤੁਹਾਨੂੰ ਇੱਕ ਗੀਤਕਾਰ ਜਾਂ ਕਵਿੱਤਰੀ ਕਹਿਣ ਦੀ ਬਜਾਏ ਇੱਕ ਵਧੀਆ ਗਾਇਕਾ ਦੇ ਤੌਰ ਤੇ ਵੱਧ ਮਾਨਤਾ ਮਿਲਣੀ ਚਾਹੀਦੀ ਹੈ। ਇਹ ਮੇਰੀ ਨਿੱਜੀ ਤਮੰਨਾ ਹੈ, ਕਿਉਂਕਿ ਤੁਸੀਂ ਗਾਉਂਦੇ ਬਹੁਤ ਸੋਹਣਾ ਹੈ।
ਚਲੋ ਪਰਮਾ ਅੱਛੀ ਗੱਲ ਹੈ ਜੀ।
ਹਾਂ, ਕਿਉਂਕਿ ਜਿਹੜੀ ਗਾਇਕੀ ਹੈ ਨਾ, ਇਹਦੀ ਦਾਤ ਬਹੁਤ ਜ਼ਬਰਦਸਤ।
ਪਰਮਾਤਮਾ ਤੁਹਾਡੇ ਬੋਲ ਸੱਚੇ ਕਰਨੇ, ਮੈਂ ਅੱਛੀ ਬਣਾ, ਕਿਉਂਕਿ ਮੇਰੀ ਤਮੰਨਾ ਵੀ ਹੈਗੀ, ਕਿਉਂਕਿ ਇਸ ਲਈ ਸ਼ੌਕ ਮੈਂ ਇਸ ਲਈ ਸਿੰਗਿੰਗ 'ਚ ਹੀ ਹੈ, ਪਰ ਮੈਂ ਲਿਖ ਵੀ ਲੈਂਦੀ ਹੁਣ ਵੀ ਕਵਿਤਾਵਾਂ ਕੀ ਸਾਰਾ ਕੁਝ ਲਿਖ ਵੀ ਲਿਆ ਨਾ, ਦੋ ਬੁੱਕਸ ਲਿਖੀਆਂ ਤੇ ਅੱਗੇ ਨੂੰ ਹੋਰ ਵੀ ਅ, ਤਿਆਰੀ ਮੈਂ ਸਫ਼ਰਨਾਮਾ ਲਿਖਣ ਦੀ ਮੇਰੀ ਕੋਸ਼ਿਸ਼ ਹੈ ਜਿੱਥੇ ਜਿੱਥੇ ਮੈਂ ਜਾਣਾ, ਕਿਉਂਕਿ ਅਸੀਂ ਘੁੰਮਦੇ ਸਾਰੇ ਜਿਹੜੀ ਸਭਾ ਹੈ।
ਜੀ। ਹੂੰ ਹੂੰ ਬਿਲਕੁਲ ਬਿਲਕੁਲ, ਵੈਰੀ ਨਾਈਸ। ਇਹ ਜ਼ਰੂਰੀ ਹੈ ਜੀ ਇਹ ਵੀ, ਪਰ ਇਹ ਨਹੀਂ ਲਿਖਣਾ ਵੀ ਰਮਨ ਹੁਣੀ ਦਾਲ 'ਚ ਲੂਣ ਘੱਟ ਪਾਤਾ ਸੀ ਤੇ ਉਹ ਪਰਮਿੰਦਰ ਹੁਣੀ ਫਿਰ ਸਾਨੂੰ ਮਤਲਬ ਪਾਣੀ ਜਿਹੜਾ ਉਹ ਫੋਕਾ ਪਿਲਾਤਾ ਸੀ, ਰੂਹ ਅਫਜ਼ਾ ਨੀ ਵਿੱਚ ਪਾਇਆ, ਮਤਲਬ ਉਹ 'ਚ ਪਤਾ ਲੱਗੇ ਵੀ ਹਾਂ ਵੀ ਕੋਈ ਗੱਲਬਾਤ ਹੈਗੀ ਆ।
ਹਾਂਜੀ ਵੀ। <laughs> ਨਹੀਂ ਨਹੀਂ। ਨਹੀਂ ਜੀ, ਨਹੀਂ ਨਹੀਂ, ਬਿਲਕੁਲ ਨਹੀਂ ਜੀ, ਨਹੀਂ ਨਹੀਂ। ਬਿਲਕੁਲ ਜੀ, ਨਹੀਂ ਨਹੀਂ, ਬਹੁਤ ਵਧੀਆ ਲਿਖਾਂਗੇ।
ਧੰਨਵਾਦ ਤੁਹਾਡਾ, ਤੁਹਾਡੇ ਨਾਲ ਬਹੁਤ ਦਿਲਚਸਪ ਗੱਲਾਂ ਹੋਈਆਂ। ਮੈਂ ਤੁਹਾਡੇ ਨਾਲ ਥੋੜ੍ਹਾ ਜਿਹਾ ਸ਼ੁਗਲ ਮੇਲਾ ਕਰਨ ਦੀ ਵੀ ਖੁੱਲ੍ਹ ਲੈ ਲਈ, ਉਹਦੇ ਲਈ ਮੈਂ ਮਾਫੀ ਚਾਹੁੰਦਾ ਜੇ ਕੋਈ ਮੇਰੇ ਤੋਂ ਉੱਚਾ ਨੀਵਾਂ ਕਿਹਾ ਗਿਆ ਹੋਵੇ, ਲੇਕਿਨ ਬਹੁਤ ਵਧੀਆ ਲੱਗਾ।
ਨਹੀਂ ਜੀ, ਨਹੀਂ।
ਔਰ
ਨਹੀਂ ਜੀ, ਕੋਈ ਉੱਚਾ ਨੀਵਾਂ ਨਹੀਂ ਕਿਹਾ, ਸਗੋਂ ਬਹੁਤ ਬਹੁਤ ਸ਼ੁਕਰਗੁਜ਼ਾਰ ਮੈਂ ਤੁਹਾਡੀ, ਤੁਸੀਂ ਮੈਨੂੰ ਇੱਥੇ ਰੇਡੀਓ ਸਪਾਈਸ ਤੇ ਆਉਣ ਦਾ ਮੌਕਾ ਦਿੱਤਾ ਤੇ ਮੈਂ ਬੱਚਿਆਂ ਦੀ ਵੀ ਜਿਹੜੀ ਮੈਨੂੰ ਇੱਥੇ ਲੈ ਕੇ ਆਏ, ਤੇ ਮੈਡਮ ਹਰਜੀ ਉਹਨਾਂ ਦੀ ਹਰਜੀਤ ਸਿੰਘ ਵਾਲੀਆ ਜੀ ਤੇ ਉਹਨਾਂ ਦੇ ਜਿਹੜੇ ਭਾਬੀ ਜੀ ਆ ਇੰਡੀਆ ਬੈਠੇ ਪਰਮਜੀਤ ਕੌਰ ਪਰਮ।
ਜੀ ਹਾਂਜੀ, ਤੇ ਹਰਜੀਤ ਸਿੰਘ ਵਾਲੀਆ ਦੇ ਵੀ, ਪਰਮਜੀਤ ਪਰਮ ਜੀ, ਉਹਨਾਂ ਨੇ ਜ਼ਿਕਰ ਕੀਤਾ ਕਈ ਵਾਰ, ਲੇਕਿਨ ਕਦੇ ਸਿੱਧੀ ਮੁਲਾਕਾਤ ਨਹੀਂ ਹੋਈ
ਹਾਂਜੀ ਹਾਂਜੀ, ਤੇ ਉਹਨਾਂ ਨੇ ਹੀ ਮੈਨੂੰ ਕਿਹਾ ਸੀ, ਦਵਿੰਦਰ ਤੂੰ ਜਾਣਾ ਉੱਥੇ, ਭਾਜੀ ਹੈਗੀ ਤੁਹਾਡਾ ਪ੍ਰੋਗਰਾਮ ਕਰਵਾ ਦੇਣਗੇ, ਤੇ ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ, ਨਾਲੇ ਆਪਣੀ ਸਭਾ ਦਾ ਜਿਹਨੇ ਮੈਨੂੰ ਇੱਥੇ ਤੱਕ ਪਹੁੰਚਾਇਆ।
ਜੀ। ਨਹੀਂ, ਬਹੁਤ ਵਧੀਆ, Thank you,
ਹਨਾ ਜੀ, ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਬਹੁਤ ਸ਼ੁਕਰੀਆ ਜੀ। ਪ੍ਰਭਜੋਤ ਕਲਸੀ ਹੁਣੀ ਗੱਲਬਾਤ ਨੂੰ ਪਸੰਦ ਕਰ ਰਹੇ ਆ, ਅਮਨਦੀਪ ਹੁਣੀ ਗੱਲਬਾਤ ਨੂੰ ਪਸੰਦ ਕਰ ਰਹੇ ਆ, ਅਸ਼ਲੇਸ਼ ਹੁਣੀ ਕਹਿੰਦੇ ਵੀ ਬਹੁਤ ਜ਼ਬਰਦਸਤ ਆਵਾਜ਼ ਹੈ ਤੇ ਪ੍ਰਮਾਤਮਾ ਕਰੇ ਤੁਸੀਂ ਇੱਦਾਂ ਚੜ੍ਹਦੀ ਕਲਾ 'ਚ ਰਹੋ, ਹਮੇਸ਼ਾ ਖੁਸ਼ ਰਹੋ।
ਬਹੁਤ ਬਹੁਤ ਸ਼ੁਕਰੀਆ ਜੀ।
ਤੇ ਜਿਹੜਾ ਗੈਪ ਆ ਪੰਜਾਬੀ ਦਾ ਦੇਸ਼ ਤੇ ਵਿਦੇਸ਼ ਦਾ, ਉਹਦੇ ਲਈ ਇੱਕ ਪੁਲ ਬਣਨ ਦਾ ਕੰਮ ਜਿਹੜਾ ਉਹ ਤੁਹਾਡੇ ਜ਼ਿੰਮੇ ਆ, ਤੁਸੀਂ ਉਹਨੂੰ ਸੋਹਣੇ ਅਰਥਾਂ ਦੇ ਵਿੱਚ ਨਿਭਾਉਂਦੇ ਰਹੋ। ਸਾਡੀਆਂ ਸਾਰਿਆਂ ਦੀਆਂ ਦੁਆਵਾਂ ਤੁਹਾਡੇ ਨਾਲ ਨੇ।
ਬਹੁਤ ਬਹੁਤ ਸ਼ੁਕਰੀਆ ਜੀ, ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ।
ਬਹੁਤ ਮਿਹਰਬਾਨੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਦੋਸਤੋ, ਇਹ ਸਨ ਦਵਿੰਦਰ ਕੌਰ ਢਿਲੋਂ, ਜਿਨ੍ਹਾਂ ਦੇ ਨਾਲ ਅਸੀਂ ਹੁਣੇ-ਹੁਣੇ ਚਰਚਾ ਕਰ ਰਹੇ ਸਾਂ। ਪੰਜਾਬ ਦੀ ਸਾਹਿਤਕਾਰੀ ਦੇ ਵਿੱਚ ਵੱਖ-ਵੱਖ ਵੰਨਗੀਆਂ ਦੇ ਵਿੱਚ ਆਪਣੀ ਕਲਮ ਅਜ਼ਮਾਈ ਉਹ ਕਰਦੇ ਰਹੇ ਨੇ ਤੇ ਅੱਗੋਂ ਵੀ ਕਰਦੇ ਰਹਿਣਗੇ। ਸਾਨੂੰ ਉਮੀਦ ਹੈ ਕਿ ਉਹਨਾਂ ਦੀ ਇਸ ਗੱਲਬਾਤ ਨੂੰ ਤੁਸੀਂ ਪਸੰਦ ਕੀਤਾ ਹੋਵੇਗਾ। ਬਹੁਤ ਜਲਦੀ ਤੁਹਾਡੇ ਨਾਲ ਵਰਲਡ ਮਾਸਟਰਜ਼ ਐਥਲੈਟਿਕਸ ਦੇ ਵਿੱਚੋਂ ਬਹੁਤ ਵਧੀਆ ਢੰਗ ਦੇ ਨਾਲ ਪਰਫਾਰਮ ਕਰਨ ਵਾਲੇ ਵੇਟ ਲਿਫਟਰ ਸਰਦਾਰ ਕਮਲਜੀਤ ਸਿੰਘ ਜਿਹੜੇ ਨੇ, ਉਹਨਾਂ ਦੇ ਨਾਲ ਚਰਚਾ ਹੋਏਗੀ। ਇਸ ਗੱਲਬਾਤ ਨੂੰ ਅੱਜ ਸ਼ਾਮ ਨੂੰ ਅਸੀਂ ਦੁਬਾਰਾ ਰੀਬ੍ਰੋਡਕਾਸਟ ਕਰਾਂਗੇ। ਤੁਸੀਂ ਜ਼ਰੂਰ ਇਸੇ ਤਰ੍ਹਾਂ ਆਪਣੀ ਹਮਾਇਤ ਤੇ ਹਦਾਇਤ।